ਕਰ ਲਈ ਪੁੱਤ ਲਾਡੀ ਨਾਲ ਗੱਲ, ਕੀ ਕਹਿੰਦਾ?
ਹਾਂ ਮਾਂ, ਮੈਂ ਕਰ ਲਈ ਗੱਲ।
ਮੰਨ ਗਿਆ ਫਿਰ? ਕਿਉਂ, ਕੀ ਕਹਿੰਦਾ?
ਮੈਂ ਵੀਰੇ ਨੂੰ ਇਹ ਗੱਲ ਕਹੀ ਸੀ ਵੀ ਮੈਂ ਨਾ ਅੱਗੇ ਪੜ੍ਹਨਾ ਚਾਹੁੰਦੀ ਆ ਤੇ ਵੀ ਮੈਨੂੰ ਨਾ ਕੰਪਿਊਟਰ ਦਾ ਕੋਰਸ ਕਰਨਾ ਗਾ, ਵੀ ਕੰਪਿਊਟਰ ਦੇ ਕੋਰਸ ਤੇ ਨਾ 6 ਮਹੀਨਿਆਂ ਦਾ 50-60 ਹਜ਼ਾਰ ਰੁਪਈਆ ਹੀ ਲੱਗੂਗਾ। ਤੇ ਵੀਰਾ ਕਹਿੰਦਾ ਵੀ ਤੇਰੀ ਇੱਕ ਪੜ੍ਹਾਈ ਤਾਂ ਚੱਲੀ ਜਾਂਦੀ ਆ, ਵੀ ਪਹਿਲਾਂ ਤੂੰ ਉਹ ਪੂਰੀ ਕਰ ਲਾ, ਫਿਰ ਦੇਖਾਂਗੇ ਅੱਗੇ। ਨਾਲੇ ਜੇ ਤੇਰਾ ਵਿਆਹ ਹੋ ਗਿਆ, ਉਹਨਾਂ ਨੇ ਤੈਨੂੰ ਨਾ ਪੜ੍ਹਨ ਜਾਣ ਦਿੱਤਾ ਤਾਂ ਫਿਰ ਤੇਰਾ ਐਂ ਪੈਸੇ ਖਰਾਬ ਜਾਣਗੇ। ਉਹੀ ਪੈਸੇ ਕਹਿੰਦਾ ਤੇਰੇ ਕੋਈ ਕੰਮ ਆਉਣਗੇ, ਕਹਿੰਦਾ ਤੇਰੇ ਵਿਆਹ ਤੇ ਲਾ ਦੂੰਗਾ ਸਾਰੇ ਪੈਸੇ ਮੈਂ। ਹੁਣ ਦੱਸ ਮਾਂ, ਮੈਂ ਕੀ ਕਰਾਂ?
ਤੈਨੂੰ ਵੀ ਅਕਲ ਹੈ ਨਹੀਂ। ਨਾਲੇ ਮੈਂ ਤੈਨੂੰ ਚੰਗਾ ਭਲਾ ਸਮਝਾ ਕੇ ਤੋਰਿਆ ਵੀ ਤੂੰ ਐਂ ਕਹਿੰਦੀ ਵੀਰੇ ਮੈਂ ਕੰਨਾਂ ਵਾਸਤੇ ਕੋਈ ਟੌਪਸ ਕਰਾਉਣੇ ਆ, ਤੈਨੂੰ ਜਮੇ ਹੀ ਜਵਾਬ ਨਹੀਂ ਸੀ ਦਿੰਦਾ। ਤੈਨੂੰ ਗਾਹਾਂ ਪੜਾਈਆਂ ਵਿੱਚ ਬਾੜਨ ਦੀ ਕੀ ਲੋੜ ਹੋ ਗਈ ਸੀ?
ਮਾਂ
ਛੇਤੀ ਪੜ੍ਹ ਕੇ ਤਾਂ ਜੱਜ ਲੱਗਣਾ ਤਾਂ।
ਤੂੰ ਮੇਰੀ ਗੱਲ ਸਮਝਦੀ ਨਹੀਂ ਹੈਗੀ। ਉਹਨੇ ਮੈਨੂੰ ਇਹ ਵੀ ਗੱਲ ਕਹਿਤੀ ਕਿ ਤੇਰੇ ਵਾਸਤੇ ਮੈਂ 6-7 ਲੱਖ ਰੁਪਇਆ ਅੱਡ ਰੱਖੀ ਬੈਠਾ, ਜਿਹੜਾ ਤੇਰੇ ਵਿਆਹ ਤੇ ਤੈਨੂੰ ਟੂਮਾ ਪਾਉਂਗਾ। ਨਹੀਂ ਦੇਣੇ ਸੀ ਮਾਂ ਉਹਨੇ ਮੈਨੂੰ ਬਿਨਾਂ ਗੱਲ ਤੋਂ ਪੈਸੇ।
ਹਾਂ। ਤੈਨੂੰ ਜਦੋਂ ਮੈਂ ਕਹੀ ਤਾਂ ਵੀ ਤੈਨੂੰ ਇੰਨੀ ਕੁ ਚੀਜ਼ ਨੂੰ ਉਹ ਜਵਾਬ ਹੀ ਨਹੀਂ ਸੀ ਦਿੰਦਾ, ਤੈਨੂੰ ਅਕਲ ਹੀ ਨਹੀਂ ਹੈਗੀ, ਤੈਨੂੰ ਪੈਸੇ ਮੰਗਣੇ ਹੀ ਨਹੀਂ ਆਏ ਹੈਗੇ। ਦੱਸ ਮੈਂ ਹੁਣ ਉਹਨੂੰ ਵਿਚਾਰੀ ਨੂੰ ਕੀ ਕਹੂੰਗੀ? ਹੈ ਅਗਲੇ ਦੀ ਆਪਣੇ ਤੱਕ ਆਸ ਹੈ। ਜਦੋਂ ਕੋਈ ਕਿਸੇ ਦਾ ਬੰਦਾ ਹਸਪਤਾਲ 'ਚ ਪਿਆ ਹੁੰਦਾ ਨਾ ਪਤਾ, ਤੈਨੂੰ ਪਤਾ ਹੈ ਅਗਲਾ ਕਿੰਨਾ ਔਖਾ ਫਸਿਆ ਹੁੰਦਾ। ਅੱਜ ਕੱਲ ਡਾਕਟਰ ਵੀ ਜਲਾਦ ਨੇ। ਅਗਲੀ ਦੀ ਮੇਰੇ ਤੱਕ ਫਰਿਆਦ ਸੀ। ਦੱਸ ਹੁਣ ਜੇ ਉਹਨੂੰ ਮੈਂ ਜਵਾਬ ਦਿੰਨੀ ਆ ਤਾਂ ਕਿੱਡੀ ਮਾੜੀ ਗੱਲ ਹੈ, ਕਿੱਡੀ ਮਾੜੀ ਗੱਲ ਹੈ। ਮੁੜ ਕੇ ਮੇਰੇ ਵੀ ਮਨ ਨੂੰ ਚੈਨ ਨਹੀਂ ਆਉਣਾ ਵੀ ਖਾਨੀ ਜੇ ਉਹਦੇ ਪੁੱਤ ਨੂੰ ਕੱਲ ਘਲਾਉਣ ਨੂੰ ਕੁਝ ਹੋ ਗਿਆ ਤਾਂ ਮੈਨੂੰ ਸਾਰੀ ਉਮਰ ਇਸ ਗੱਲ ਦਾ ਪਛਤਾਵਾ ਰਹੂ ਵੀ ਮੈਂ ਮੌਕੇ ਤੇ ਅਗਲੇ ਨੂੰ ਚਾਰ ਪੈਸੇ ਨਾ ਦਿੱਤੇ, ਅਗਲੇ ਨੂੰ ਸਹਾਰਾ ਨਾ ਲਾਇਆ।
ਮਾਂ, ਤੈਨੂੰ ਇਹ ਤਾਂ ਗੱਲ ਦਿਸੀ ਜਾਂਦੀ ਆ ਵੀ ਹਾਂ ਉਹਨੂੰ ਇਹ ਲੱਗੂ ਮੈਂ ਪੈਸੇ ਨਹੀਂ ਦਿੱਤੇ, ਪੈਸੇ ਨਹੀਂ ਦਿੱਤੇ। ਜਿਹੜੇ ਤੂੰ ਪਹਿਲਾਂ ਦਿੱਤੇ ਨੇ ਅਗਲੇ ਨੂੰ ਉਹ ਤਾਂ ਯਾਦ ਹੋਣੇ ਨਾ।
ਉਹ ਚੱਲ ਫਿਰ ਉਹਦੇ ਕਿਹੜਾ ਵਿਚਾਰੀ ਦੇ ਕੋਈ ਉਹ ਕੰਮ ਆ ਗਏ, ਉਹਦੇ ਤਾਂ ਜਿਹੇ ਜੇ ਮੈਂ ਪੈਸੇ ਦਿੱਤੇ ਉਹ ਜੇ ਡਾਕਟਰਾਂ ਦੇ ਢਿੱਡ 'ਚ ਪਈ ਗਏ ਹੈ। ਯਾਦ ਨੂੰ ਪੁੱਤ ਮੇਰੀ ਗੱਲ ਸੁਣ, ਅਗਲਾ ਕੋਈ ਨਹੀਂ ਗੁਣ ਪੜਾਉਂਦਾ ਹੁੰਦਾ। ਅਗਲੇ ਦਾ ਆਪਾਂ ਇੱਕ ਵਾਰੀ ਗੁਣ ਕਰਦੇ ਨਾ ਬੰਦਾ ਸਾਰੀ ਉਮਰ ਯਾਦ ਰੱਖਦਾ। ਪਰ ਹੁਣ ਜਦੋਂ ਮੈਂ ਤੈਨੂੰ ਪਹਿਲਾਂ ਦੱਸ ਹੀ ਦਿੱਤਾ ਵੀ ਸਹੁਰਿਆਂ 'ਚ ਨਹੀਂ ਵਿਚਾਰੀ ਦੇ ਕੋਈ ਹੈਗਾ, ਬੰਦਾ ਸਿਰ ਤੇ ਨਹੀਂ ਹੈਗਾ, ਪੇਕਿਆਂ 'ਚ ਜਦੋਂ ਮਾਂ ਪਿਓ ਨਾ ਹੋਣ ਭਾਈ ਪੇਕੇ ਮੁੱਕ ਜਾਂਦੇ ਧੀਆਂ ਦੇ। ਕੌਣ ਔਖੇ ਟਾਈਮ ਕਿਸੇ ਦੇ ਨਾਲ ਖੜਦਾ ਆ ਕੇ?
ਮੈਂ ਤਾਂ ਮਾਂ ਦੇਖ ਪੂਰੀ ਕੋਸ਼ਿਸ਼ ਕੀਤੀ, ਮੱਥਾ ਮਾਰ ਕੇ ਆਈ ਆਂ। ਮਨਾ ਤਾਂ ਮੈਂ ਲੈਂਦੀ, ਉੱਪਰ ਦੀ ਭਾਬੀ ਆ ਗਈ।
ਹਾਂ, ਸਵਾਹ ਮੱਥਾ ਮਾਰ ਕੇ ਉਹੀ ਜੀ ਫਿੱਟੜੀਆਂ ਦੀ ਫੇਟ ਉਹ ਹੈ। ਜਦੋਂ ਕੋਈ ਕਿਸੇ ਦਾ ਚੱਜ ਦਾ ਕੰਮ ਹੁੰਦਾ ਹੈਗਾ ਹੈ, ਉਦੋਂ ਵਿੱਜ ਵਾਂਗੂ ਉਹਦੀਆਂ ਆੜ ਡਿੱਗੂਗੀ। ਉਹਦੇ ਦੱਸ ਕੀ ਢਿੱਡ 'ਚ ਸੂਲ ਹੁੰਦਾ ਸੀ, ਮੈਨੂੰ ਪਤਾ ਉਹਨੇ ਰੋਕਤਾ ਹੋਣਾ, ਕਲੇਸ਼ ਪਾਉਂਦੀ ਆ ਉਹ।
ਉਸੇ ਨੇ ਕਿਹਾ ਸੀ ਵੀ ਜਿੱਥੇ ਤੇਰਾ ਇੱਕ ਕੋਰਸ ਚੱਲੀ ਜਾਂਦਾ ਵੀ ਤੂੰ ਅੱਗੇ ਪੜ੍ਹ ਕੇ ਕੀ ਕਰਨਾ ਹੈਗਾ।
ਹਾਂ। ਹਾਂ।
ਤੇ ਫਿਰ ਮਾਂ ਹੁਣ ਮੈਂ ਉੱਪਰ ਦੀ ਵੀ ਨਹੀਂ ਚੱਲ ਸਕਦੀ ਸੀ, ਤੈਨੂੰ ਪਤਾ ਵੀ ਅਗਲਾ ਮੇਰੇ ਬਾਰੇ ਕੀ ਸੋਚੂਗਾ। ਮਾਂ ਮੈਂ ਤਾਂ ਤੈਨੂੰ ਇਹ ਕਹਿਣੀ ਆ, ਤੇਰੇ ਕੋਲ ਕੋਈ ਗਹਿਣੇ ਗੁਣੇ ਹੋਣੇ ਉਹ ਵੇਚ ਕੇ ਵਿਚਾਰਿਆਂ ਨੂੰ ਦੇ ਦੇ।
ਹਾਂ।
ਅਗਲਾ ਜੇ ਠੀਕ ਹੁੰਦਾ ਹੈ, ਤਾਂ ਆਪਣਾ।
ਮੈਂ ਤਾਂ ਹੁਣ ਕੋਈ ਹੀਲਾ ਕਰੂੰਗੀ। ਉਹ ਅੱਡ ਸਾਰੇ ਘਰ ਦੀ ਮਰੇਲਣ ਬਣ ਜਾਂਦੀ ਹੈ। ਲੈ ਦੱਸ ਵੀ ਹੁਣ ਤੂੰ ਦੱਸੇਂਗੀ ਹੈ ਵੀ ਜਿੱਤੀ ਤੇ ਪੜ੍ਹਨਾ ਕਿ ਨਹੀਂ ਪੜ੍ਹਨਾ, ਉੱਤੋਂ ਗਾਹਾਂ ਤੈਨੂੰ ਅਕਲ ਹੈ ਨਹੀਂ। ਦੱਸ ਤੈਂ ਹੁਣ ਗਾਹਾਂ ਕੀ ਕਲੈਕਟਰ ਲੱਗਣਾ ਹੈਗਾ ਪੜ੍ਹ ਕੇ? ਹੈ ਤੈਨੂੰ ਜਿਹੜੀ ਗੱਲ ਕਹੀ ਸੀ ਉਹ ਨਹੀਂ ਕਹਿੰਦੀ ਹੈਗੀ, ਹੋਰ ਉੱਗਦੀਆਂ ਪਤਾਲਾਂ ਮਾਰੀ ਜਾਂਦੀ ਹੈ, ਉੱਗਦੀਆਂ ਪਤਾਲਾਂ ਨੇ।
ਫਿਰ ਮੈਂ ਦੁਬਾਰੇ ਵਗ ਜਾਂਦੀ ਆ, ਕਹਿ ਦਿੰਦੀ ਆ ਵੀ ਮੈਂ ਟੂਮ ਟਾਕੀ ਕਰਾਉਣੀ ਆ, ਭਾਈ ਮੈਨੂੰ ਪੈਸੇ ਦੇ ਦੇ।
ਹਾਂ, ਕਰ ਲਾ ਗੱਲ, ਮੇਰੀ ਗੱਲ ਸੁਣ ਲੈ, ਮੇਰਾ ਨਾ ਮੇਰੇ ਦਿਮਾਗ ਤੇ ਬਹੁਤ ਜ਼ਿਆਦਾ ਬੋਝ ਹੈ। ਜਿੰਨਾ ਚਿਰ ਮੈਂ ਅਗਲੀ ਦੇ ਇਹੋ ਜਿਹੇ ਔਖੇ ਟਾਈਮ 'ਚ ਨਾਲ ਨਹੀਂ ਖੜਦੀ, ਉਹਦੇ ਕੰਮ ਨਹੀਂ ਆਉਂਦੀ, ਤੈਨੂੰ ਪਤਾ ਹੈਗਾ ਵੀ ਮੈਨੂੰ ਵੀ ਚੈਨ ਨਹੀਂ ਆਉਂਦਾ ਭਾਈ। ਮੇਰੇ ਤਾਂ ਫਿਰ ਮਨ ਤੇ ਐਂ ਰਹੂਗਾ ਵੀ ਬਸ ਇਹੋ ਜਿਹੇ ਟਾਈਮ ਤੇ ਬੰਦੇ ਹੀ ਬੰਦੇ ਦੀ ਦਾਰੂ ਹੁੰਦਾ ਪੁੱਤ।
ਮਾਂ, ਮੈਨੂੰ ਇੱਕ ਗੱਲ ਦੱਸ, ਪਹਿਲਾਂ ਤੂੰ ਬਿਮਾਰ ਸੀ, ਠੀਕ ਹੋ ਗਈ, ਹੁਣ ਤੂੰ ਇਹ ਗੱਲ ਦੀ ਟੈਨਸ਼ਨ ਲਈ ਜਾਂਦੀ ਆ।
ਹਾਂ,
ਤੂੰ ਕਿਸੇ ਦੀਆਂ ਟੈਨਸ਼ਨਾਂ ਲੈ ਕੇ ਜਾਏਂਗੀ ਕਿੱਥੇ?
ਲੈ ਨਹੀਂ, ਰੱਬ ਦਾ ਕੀ ਪਤਾ ਹੁੰਦਾ ਹੈ ਕਦੋਂ ਕਿਸੇ ਤੇ ਕਿਹੋ ਜਿਹਾ ਵੇਲਾ ਵਕਤ ਆ ਜੇ। ਅੱਜ ਅਗਲੀ ਤੇ ਬਿਪਤਾ ਕੱਲ ਨੂੰ ਆਪਣੇ ਤੇ ਵੀ ਆ ਸਕਦੀ ਹੈ ਪੁੱਤ। ਹੈ ਤੈਨੂੰ ਨਹੀਂ ਪਤਾ ਭਾਈ, ਮੇਰੀ ਤਾਂ ਉਹ ਬਚਪਨ ਦੀ ਸਹੇਲੀ ਹੈ। ਦੇਖ, ਮੇਰੇ ਤਾਂ ਪਹਿਲੇ ਦਿਨ ਤੋਂ ਹੀ ਉਹਦਾ ਸਕੀਆਂ ਭੈਣਾਂ ਜਿੰਨਾ ਪਿਆਰ ਆਉਂਦਾ, ਮੈਨੂੰ ਤਾਂ ਕਦੇ ਉਹ ਬਗਾਨੀ ਲੱਗੀ ਵੀ ਨਹੀਂ ਹੈਗੀ। ਤੂੰ ਜਾ ਕੇ ਜੇ ਲਾਡੀ ਨਾਲ ਗੱਲ ਕਰਨੀ ਹੈ ਕਰ ਲਾ, ਨਹੀਂ ਐਵੇਂ ਮੇਰੇ ਨਾਲ ਬਾਹਲੀਆਂ ਗੱਲਾਂ ਮਾਰਨ ਦਾ ਫਾਇਦਾ ਨਹੀਂ।
ਦੇਖ ਮਾਂ, ਜੇ ਮੈਂ ਲਾਡੀ ਨਾਲ ਦੁਬਾਰੇ ਗੱਲ ਕਰੂੰ, ਉਹਨੂੰ ਮੇਰੇ ਤੇ ਸ਼ੱਕ ਹੀ ਹੋਊਗਾ ਵੀ ਪੈਸੇ ਇਹਨੂੰ ਨਹੀਂ ਚਾਹੀਦੇ, ਕੋਈ ਹੋਰ ਗੱਲ ਹੈ।
ਲੈ ਸ਼ੱਕ ਵਾਲੀ ਇਹਦੇ ਚ ਕੀ ਗੱਲ ਆ ਹੁਣ? ਤੂੰ ਭਲਾ ਮੇਰੀ ਗੱਲ ਸੁਣ, ਤੇਰੀ ਉਮਰ ਹੈ ਟੂਮ ਟਾਕੀ ਪਾਉਣ ਦੀ, ਤੂੰ ਪਾ ਨਹੀਂ ਸਕਦੀ ਕਰਾ ਕੇ?
ਹੁਣ ਮੈਂ ਪਹਿਲਾਂ ਕਹਿ ਕੇ ਆਈ ਮੈਂ ਪੜ੍ਹਨੇ ਆ ਤਾਂ ਪੈਸੇ ਚਾਹੀਦੇ ਆ, ਹੁਣ ਮੈਂ ਕਹਿੰਦਾ ਟੂਮ ਟਾਕੀ ਕਰਾਉਣੀ ਆ ਤਾਂ
ਚੱਲ ਫਿਰ ਤੂੰ ਕਹੇ ਨਹੀਂ ਕਿ ਵੀਰੇ ਮੈਂ ਤਾਂ ਦੇਖ ਤੇਰੇ ਕਹਿਣ ਦੇ ਮੁਤਾਬਕ ਚੱਲਦੀ ਆਂ, ਛੱਡ ਪਰੇ ਪੜ੍ਹਾਈ ਕਰਕੇ ਕੀ ਲੈਣਾ, ਕਿ ਮੈਂ ਨਹੀਂ ਪੜ੍ਹਦੀ ਹੈਗੀ। ਪਰ ਉਹਨੂੰ ਐਂ ਕਹਿ ਦੀ ਕਿ ਵੀ ਦੇਖ ਮੇਰਾ, ਮੈਂ ਫੋਨ 'ਚ ਦਿਖਾ ਦੀ ਕੁਛ, ਕਹਿ ਮੈਨੂੰ ਡਿਜ਼ਾਈਨ ਸੋਹਣਾ ਲੱਗਿਆ ਵੀਰੇ, ਮੇਰਾ ਜੀ ਕਰਦਾ ਮੈਂ ਇਹ ਜੇ ਬਣਾ ਲਾ। ਉਹ ਤੇਰਾ ਕਿਹਾ ਮੋੜਦਾ ਹੀ ਨਹੀਂ।
ਮਾਂ, ਨਹੀਂ ਦਿੰਦਾ ਪੈਸੇ, ਜਦੋਂ ਭਾਬੀ ਇੱਕ ਵਾਰੀ ਮੂਹਰੇ ਆ ਗਈ ਨਾ, ਨਹੀਂ ਦਿੰਦਾ ਪੈਸੇ।
ਭਾਬੀ ਦੇ ਸਾਹਮਣੇ ਜ਼ਰੂਰੀ ਮੰਗਣੇ ਆ ਵੀ ਜਦੋਂ ਉਹ ਕੋਲੇ ਹੋਊ ਤੂੰ ਉਹਦੀ ਮੰਗਣੇ ਹੈਗੇ।
ਮਾਂ, ਮੈਥੋਂ ਨਹੀਂ ਮੰਗੇ ਜਾਂਦੇ ਹੈਗੇ ਪੈਸੇ।
ਹਾਂ ਬਸ ਗੱਲ ਤਾਂ ਆਏਂ ਐ, ਤੂੰ ਐਂ ਕਹੇ ਵੀ ਮਾਂ ਮੈਂ ਤੇਰਾ ਕੰਮ ਕਰਦੀ ਨਹੀਂ ਹੈਗੀ।
ਅੱਗੇ ਮਾਂ ਤੈਨੂੰ ਮੈਂ ਕਿੰਨਾ ਕੁ ਜਵਾਬ ਦਿੱਤਾ ਹੈਗਾ।
ਹਾਂ, ਮੈਂ ਅੱਗੇ ਤੇਥੋਂ ਕਿਹੜੇ ਕੰਮ ਕਰਾ ਲਏ? ਪਹਿਲੀ ਵਾਰੀ ਤੈਨੂੰ ਕਿਹਾ ਪੈਸੇ ਮੰਗਣ ਨੂੰ। ਲੈ ਹਾਂ, ਚੱਲ ਚੰਗਾ ਜਾ ਫਿਰ, ਮੈਂ ਆਪੇ ਭੁਗਤੂੰਗੀ, ਆਪੇ ਕੋਈ ਹੀਲਾ ਕਰੂੰਗੀ।
ਨਹੀਂ ਦਿੰਦਾ ਉਹ ਪੈਸੇ। ਫਿਰ ਤੂੰ ਮੈਨੂੰ ਕਿਉਂ ਕਿਉਂ ਭੱਜ ਕੇ ਪੈ ਰਹੀ ਆ ਮਾਂ? ਮੇਰਾ ਕਿਹੜਾ ਖਾਤਾ ਖੁੱਲਿਆ ਹੋਇਆ ਮੈਂ ਤੈਨੂੰ ਉਹ ਚੋਂ ਕਢਾ ਕੇ ਦੇ ਦਾਂ?
ਚੱਲ ਚੰਗਾ, ਖਾਤੇ ਵੀ ਖੁਲਾ ਦਿਆਂਗੇ ਕੋਈ ਨਾ, ਇਹ ਵੀ ਨਾ ਮਿਹਣੇ ਮਾਰ ਮੈਨੂੰ ਵੀ ਤੇਰਾ ਖਾਤਾ ਨਹੀਂ ਖੁੱਲਿਆ ਹੋਇਆ। ਕੋਈ ਨਹੀਂ, ਜਦੋਂ ਤੇਰਾ ਵਿਆਹ ਕਰਾਂਗੇ ਤੇਰਾ ਖਾਤਾ ਖੁਲਾ ਕੇ ਉਹਦੇ 'ਚ 10 ਲੱਖ ਰੁਪਈਆ ਮੁੰਡੇ ਤੋਂ ਪਵਾ ਕੇ ਫੇਰ ਤੋਰੂ।
ਨਾ ਮਾਂ, ਮੈਨੂੰ ਇੱਕ ਗੱਲ ਦੱਸ। ਮਾਂ, ਮੈਨੂੰ ਇੱਕ ਗੱਲ ਦੱਸ ਵੀ ਤੂੰ ਸਾਰੀ ਜ਼ਮੀਨ ਦੀ ਮਾਲਕਣ ਆ ਤੇ ਤੇਰੇ ਕੋਲ ਪੈਸੇ ਨਹੀਂ?
ਹਾਂ ਕੁੜੇ ਪੁੱਤ, ਮੈਂ ਕਦੇ ਸਾਰੇ ਚੀਜ਼ ਨੂੰ ਐ ਜੱਫਾ ਪਾ ਕੇ ਨਹੀਂ ਰੱਖਿਆ। ਠੀਕ ਹੈ ਵੀ ਮੈਂ ਮਾਲਕਣ ਆ, ਪਰ ਮੈਂ ਤਾਂ ਕਦੇ ਪੰਜੀ ਨਹੀਂ ਆਪਦੇ ਕੋਲੇ ਰੱਖੀ। ਸਾਰਾ ਹਿਸਾਬ ਕਿਤਾਬ ਮੁੰਡੇ ਕੋਲੇ ਹੀ ਹੁੰਦਾ, ਕਿਉਂ ਜਦੋਂ ਖਰਚਾ ਇਹਨੇ ਕਰਨਾ ਹੁੰਦਾ, ਘਰ ਦੀ ਆਈ ਚਲਾਈ ਵੀ ਭਾਈ ਇਹੀ ਚਲਾਉਂਦਾ। ਐਵੇਂ ਮੈਂ ਆਪਦੇ ਕੋਲੇ ਪੈਸੇ ਜੱਫੇ ਪਾਰ ਮਾਰ ਰੱਖੂੰ, ਫਿਰ ਸਾਡੇ ਮਾਂ ਪੁੱਤਾਂ 'ਚ ਫਰਕ ਪੈ ਜਾਊਗਾ। ਠੀਕ ਹੈ ਨਾ? ਜਾ ਵਗ ਜਾ।
ਤੂੰ ਮੇਰੇ ਨਾਲ ਕਾਹਤੋਂ ਗੁੱਸੇ ਹੁੰਨੀ ਆ ਮਾਂ? ਮੇਰੀ ਇਹ ਚ ਕੀ ਗਲਤੀ ਆ?
ਮੈਂ ਤਾਂ ਕਿਸੇ ਨਾਲ ਨਹੀਂ ਗੁੱਸੇ ਹੁੰਦੀ ਪੁੱਤ, ਮੇਰੀਆਂ ਤਾਂ ਤਕਦੀਰਾਂ ਹੀ ਮਾੜੀਆਂ ਨੇ, ਤਕਦੀਰਾਂ ਦੀਆਂ ਗਲਤੀਆਂ ਨੇ ਇਹ ਤਾਂ ਜਿਹੜੀਆਂ ਰੱਬ ਨੇ ਮੇਰੇ ਮੱਥੇ 'ਚ ਲਿਖਤੀਆਂ। ਹਰੇਕ ਬੰਦੇ ਮੈਨੂੰ ਤਾਂ ਐਂ ਸਮਝਦਾ ਹੈ। ਕਦੇ ਮੈਨੂੰ ਤਾਂ ਕਿਸੇ ਨੇ ਐਂ ਸਮਝਿਆ ਨਹੀਂ ਵੀ ਹਾਂ ਮਾਂ ਤੂੰ ਠੀਕ ਹੈ। ਬਸ ਪਤਾ ਨਹੀਂ ਕਿਉਂ ਬਹੂ ਹੈ ਉਹਨੂੰ ਮੈਂ ਗਲਤ ਲੱਗਦੀ ਹਾਂ, ਤੈਨੂੰ ਧੀ ਨੂੰ ਵੀ ਲੱਗਣ ਲੱਗ ਗਈ, ਪੁੱਤ ਨੂੰ ਵੀ ਗਲਤ ਲੱਗਦੀ ਹਾਂ। ਲੋਕਾਂ ਨੇ ਤਾਂ ਕਹਿਣਾ ਹੀ ਕਹਿਣਾ ਹੈ।
ਮਾਂ, ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਮੈਨੂੰ ਗਲਤ ਲੱਗਦੀ ਆ?
ਚੱਲ ਬਸ ਦੇਖ, ਮੇਰਾ ਸਿਰ ਦੁਖੀ ਜਾਂਦਾ ਹੈਗਾ। ਮੈਂ ਤੈਨੂੰ ਕਹਿ ਤਾ ਵੀ ਉਹ ਅਗਲੀ ਵਿਚਾਰੀ ਉੱਥੇ ਬਿਪਤਾ 'ਚ ਬੈਠੀ ਹੈ, ਕਿਉਂ ਆਪਾਂ ਟਾਈਮ ਖਰਾਬ ਕਰੀ ਜਾਂਦੇ ਆ? ਕਰ ਲੈ ਕੋਈ ਚਾਰ ਪੈਸਿਆਂ ਦਾ ਹੀਲਾ। ਸਵਾਲ ਤੇ ਸਵਾਲ, ਸਵਾਲ ਤੇ ਸਵਾਲ। ਤੈਨੂੰ ਹੁਣ ਕੀ ਦੱਸਾਂ ਵੀ ਮੈਂ ਕਿਹੜੀ ਬਿਪਤਾ ਨੂੰ ਫੜੀ ਪਈ ਆ। ਮੇਰੀ ਜਾਨ ਮੁੱਠੀ 'ਚ ਆਈ ਪਈ ਹੈਗੀ, ਇਹਨਾਂ ਨੂੰ ਗੱਲਾਂ ਔੜਦੀਆਂ ਨੇ।
ਕੌਣ?
ਤੁਸੀਂ ਕੌਣ?
ਲੈ, ਸਾਡੇ ਘਰੇ ਆ ਕੇ ਸਾਨੂੰ ਹੀ ਪੁੱਛੀ ਜਾਂਦੇ ਹੋ ਕੌਣ?
ਸ਼ਿੰਦਰਪਾਲ ਨੂੰ ਬੁਲਾਓ।
ਉਹਨਾਂ ਨੂੰ ਕੋਈ ਕੰਮ ਸੀ?
ਤੁਹਾਨੂੰ ਦੱਸਣਾ ਜ਼ਰੂਰੀ ਹੈ? ਬਾਹਲੇ ਸਵਾਲ ਜਵਾਬ ਜੀ ਨਾ ਕਰੋ, ਸ਼ਿੰਦਰਪਾਲ ਨੂੰ ਬੁਲਾਓ, ਚਲੋ।
ਕੋਈ ਨਾ, ਮੈਨੂੰ ਦੱਸ ਦੋ, ਮੈਂ ਦੱਸਦਾ ਨਹੀਂ ਉਹਨਾਂ ਨੂੰ ਜੇ ਕੋਈ ਕੰਮ ਹੈ ਤਾਂ।
ਮੈਂ ਤੁਹਾਨੂੰ ਇੱਕ ਵਾਰੀ ਕਹਿ ਤਾ ਨਾ, ਸ਼ਿੰਦਰਪਾਲ ਨੂੰ ਬੁਲਾਓ।
ਮੰਮੀ, ਮੰਮੀ, ਵੀਰੇ ਉਹ ਕੋਈ ਕੰਮ ਕਰਦੇ ਹੋਣਗੇ, ਐਵੇਂ ਕਿਉਂ ਉਹਨਾਂ ਨੂੰ ਤੰਗ ਕੀਤਾ ਹੈ?
ਕੋਈ ਨਾ, ਮੈਂ 5 ਮਿੰਟ ਵੇਟ ਕਰ ਲੈਣਾ, ਪਰ ਮੈਂ ਗੱਲ ਉਹਨਾਂ ਨਾਲ ਹੀ ਕਰਨੀ ਹੈ।
ਤੁਸੀਂ ਉਹੀ ਨਹੀਂ ਜਿਹੜੇ ਪਰਸੋਂ ਆਏ ਸੀ?
ਹਾਂਜੀ।
ਅੱਛਾ। ਮੰਮੀ, ਮੰਮੀ ਆਇਓ, ਬਾਹਰ ਕੋਈ ਆਇਆ।
ਹਾਂ ਪੁੱਤ।
ਪਛਾਣ ਲਿਆ ਜੀ?
ਹਾਂ, ਪਛਾਣ ਲਿਆ ਮੈਂ ਤੈਨੂੰ।
ਕੰਮ ਨਹੀਂ ਹੋਇਆ।
ਓਹੋ, ਤੈਨੂੰ ਕਿਹਾ ਨਾ ਵੀ ਹੋ ਜਾਊਗਾ ਕੰਮ। ਚੱਲ ਪੁੱਤ, ਐ ਕਰ, ਤੂੰ ਅੰਦਰ ਜਾ, ਮੈਂ ਕਰਦੀ ਇਹਦੇ ਨਾਲ ਗੱਲ।
ਕੋਈ ਨਾ ਮੰਮੀ। ਐ ਲੈ ਵੀਰੇ, ਇੱਥੇ ਕਾਹਤੋਂ ਖੜੇ ਹੋ? ਆ ਜਾਓ, ਚਾਹ ਪਾਣੀ ਪੀ ਲਿਓ, ਅੰਦਰ ਬਹਿ ਕੇ ਗੱਲ ਕਰ ਲਓ।
ਤੈਨੂੰ ਮੈਂ ਕਿਹਾ ਨਾ ਵੀ ਨੂੰਹਾਂ ਧੀਆਂ ਨਾ ਇਹ ਬਾਹਰ ਚ ਨਹੀਂ ਖੜਦੀਆਂ ਹੁੰਦੀਆਂ। ਜਾ, ਤੂੰ ਅੰਦਰ ਜਾ।
ਮੰਮੀ ਲੈ, ਰਿਸ਼ਤੇਦਾਰ ਘਰੇ ਆਏ ਆ, ਐ ਬਾਹਰ ਚ ਥੋੜੀ ਮੋੜਨਾ, ਚਾਹ ਪਾਣੀ ਤਾਂ ਹੁਣ ਪਿਆ ਕੇ ਭੇਜਾਂਗੇ।
ਜੇ ਤੁਹਾਡਾ ਨੌਹਾਂ ਤੀਹਾਂ ਦਾ ਕੁਝ ਖਤਮ ਹੋ ਗਿਆ ਹੋਵੇ ਗੱਲਬਾਤ ਤਾਂ ਆਪਾਂ ਗੱਲ ਕਰ ਲਈਏ।
ਇੱਕ ਮਿੰਟ ਨਾ, ਮੇਰੀ ਗੱਲ ਸੁਣ, ਰਿਸ਼ਤੇਦਾਰ ਨੂੰ ਇਹ ਬੋਈਆ ਲੈ ਕੇ ਆਇਆ, ਜਾਣਦੀ ਆ ਤੂੰ ਇਹਨੂੰ?
ਤੁਸੀਂ ਤਾਂ ਜਾਣਦੇ ਹੋ, ਚਲ ਮੈਂ ਨਹੀਂ ਜਾਣਦੀ ਤਾਂ।
ਉਹ ਫਿਰ ਕੋਈ ਨਹੀਂ, ਮੈਂ ਗੱਲ ਕਰ ਲੈਨੀ ਆ। ਮੈਨੂੰ ਵੀ ਪਤਾ ਵੀ ਚਾਹ ਪਾਣੀ ਕਿਸੇ ਨੂੰ ਕਿਵੇਂ ਪੁੱਛੀਦਾ ਹੁੰਦਾ, ਕਿਹਨੂੰ ਪੁੱਛੀਦਾ ਤੇ ਕਿਹਨੂੰ ਨਹੀਂ ਪੁੱਛੀਦਾ। ਜਾ ਤੂੰ ਬਹਿ ਜਾ ਅੰਦਰ।
ਮੈਂ ਨਾ ਤੁਹਾਡੇ ਇੱਥੇ ਨਾਟਕ ਨਹੀਂ ਦੇਖਣ ਆਇਆ, ਮੇਰੇ ਪੈਸੇ ਦਿਓ ਤੇ ਮੈਂ ਜਾਵਾਂ।
ਉਹ ਮੈਂ ਤੈਨੂੰ ਕਹਿ ਤਾ ਨਾ ਵੀ ਤੇਰੇ ਪੈਸੇ ਕਿਤੇ ਭੱਜੇ ਨਹੀਂ ਜਾਂਦੇ, ਕੋਈ ਨਹੀਂ, ਮਿਲ ਜਾਣਗੇ ਪੈਸੇ ਵੀ।
ਕਾਹਦੇ ਪੈਸੇ ਮੰਮੀ? ਐਵੇਂ ਕਾਹਤੋਂ ਗੇੜੇ ਮਰਵਾਈ ਜਾਂਦੇ ਹੋ? ਹੈਂ, ਦੇਖ ਲੈ, ਕਦੇ ਲਾਡੀ ਨੇ ਕਦੇ ਕਾਲੇ ਨੇ ਐਵੇਂ ਪੈਸੇ ਰੱਖੇ ਨਹੀਂ ਸੀਗੇ, ਤੁਸੀਂ ਦੇਖ ਲਓ ਉਹੀ ਗੇੜੇ 'ਚ ਮਰਵਾਈ ਜਾਂਦੇ। ਦੇ ਕੇ ਪੈਸੇ ਪਰੇ ਕਰੋ, ਇੰਨੇ ਪੈਸੇ ਆ ਤੁਹਾਡੇ ਕੋਲ।
ਉਹ ਪੁੱਤ ਕੋਈ ਨਹੀਂ, ਮੈਂ ਆਪੇ ਦੇ ਦੂੰਗੀ ਪੈਸੇ, ਤੂੰ ਜਾ, ਜਾ ਤੂੰ ਅੰਦਰ ਜਾ। ਸੁਣ ਵੀ ਲਈਦੀ ਹੁੰਦੀ ਹੈ ਗੱਲ।
ਹਾਂ ਹਾਂ।
ਪੈਸੇ।
ਨਾ ਮੇਰੀ ਗੱਲ ਸੁਣ, ਤੈਨੂੰ ਜਮਾਂ ਹੀ ਅਕਲ ਮੌਤ ਹੈ ਨਹੀਂ ਕਿ ਵੀ ਕਿਸੇ ਦੇ ਸਾਹਮਣੇ ਕਿਵੇਂ ਗੱਲ ਕਰੀਦੀ ਹੈ। ਨਾਲੇ ਮੈਂ ਤੈਨੂੰ ਚੰਗੀ ਤਰ੍ਹਾਂ ਕਹਿ ਕੇ ਭੇਜਿਆ ਸੀ ਵੀ ਦੁਬਾਰੇ ਇੱਥੇ ਪੈਰ ਨਾ ਪਾਈ, ਪੈਸੇ ਤੁਹਾਡੇ ਕੋਲ ਪਹੁੰਚ ਜਾਣਗੇ।
ਮੈਨੂੰ ਵੀ ਤੁਹਾਡੇ ਪੈਰ ਪਾਉਣ ਦਾ ਸ਼ੌਂਕ ਨਹੀਂ। 2 ਦਿਨਾਂ ਦਾ ਟਾਈਮ ਦਿੱਤਾ ਸੀ ਤੁਹਾਨੂੰ ਮੈਂ।
ਹੌਲੀ ਗੱਲ ਕਰ, ਹੌਲੀ ਆਵਾਜ਼ ਚ। ਕੋਈ ਨਹੀਂ, ਫਿਰ ਹੁਣ ਆਰੀ ਥੋੜੀ ਨਾ ਧਰਨੀ ਹੈ ਗੱਲ ਤੇ। 2 ਦਿਨ, ਅੱਜ ਦੂਜਾ ਦਿਨ ਤਾਂ ਹਲੇ ਸ਼ੁਰੂ ਹੋਇਆ ਨਾ, ਆਥਣ ਤੱਕ ਪੈਸੇ ਪਹੁੰਚ ਜਾਣਗੇ।
ਪਹੁੰਚ ਜਾਣਗੇ ਨਹੀਂ, ਪਹੁੰਚਾਓ ਜਲਦੀ।
ਮੇਰੀ ਗੱਲ ਸੁਣ ਲਾ, ਜੇ ਐਂ ਇੱਥੇ ਇੰਨਾ ਰੌਲਾ ਪਾਇਆ ਨਾ, ਜੇ ਕਿਤੇ ਮੇਰਾ ਮੁੰਡਾ ਅੰਦਰੋਂ ਨਿਕਲਿਆ ਨਾ, ਉਹਨੇ ਤੇਰੀ ਸੰਗੀ ਮਰੋੜ ਦੇਣੀ ਹੈ।
ਕੋਈ ਨਾ ਫਿਰ, ਜਿਵੇਂ ਕਾਲੇ ਨਾਲ ਹੋਈ ਸੀ ਉਵੇਂ ਤੇਰੇ ਪੁੱਤ ਨਾਲ ਹੋ ਜੂਗੀ।
ਬਕਵਾਸ ਬੰਦ ਕਰ। ਤੈਨੂੰ ਪਤਾ ਤੂੰ ਬੋਲੀ ਕੀ ਜਾਂਦਾ? ਐਡਾ ਵੀ ਨਹੀਂ ਕੋਈ ਤੂੰ ਡੀਸੀ ਲੱਗਿਆ ਹੋਇਆ ਵੀ ਜਿਹੜਾ ਤੂੰ ਜਿਵੇਂ ਚਾਹੇ ਉਸੇ ਨਾਲ ਉਵੇਂ ਕਰ ਲੇਗਾ।
ਡੀਸੀ ਅਸੀਂ ਲਵਾਇਆ ਹੋਇਆ ਹੈ। ਤੁਸੀਂ ਪੈਸੇ ਦਿਓ ਤੇ ਮੈਂ ਜਾਵਾਂ। ਮੈਨੂੰ ਵੀ ਕੋਈ ਸ਼ੌਂਕ ਨਹੀਂ ਤੁਹਾਡੇ ਘਰੇ ਪੈਰ ਪਾਉਣ ਦਾ।
ਤੁਸੀਂ ਤਾਂ ਮੇਰੀ ਗੱਲ ਸੁਣ ਲੈ, ਮੈਂ ਤੇਰੇ ਨਾਲ ਕਦੇ ਕੋਈ ਗੱਲ ਨਹੀਂ ਕੀਤੀ, ਤੈਥੋਂ ਕੋਈ ਕੰਮ ਨਹੀਂ ਕਰਾਇਆ ਤੇ ਤੇਰੇ ਨਾਲ ਮੇਰਾ ਅੱਜ ਤੱਕ ਕਦੇ ਕੋਈ ਪੈਸਿਆਂ ਦਾ ਲੈਣ ਦੇਣ ਨਹੀਂ ਰਿਹਾ। ਲੱਗੀ ਸਮਝ? ਜਿਹਦੇ ਨਾਲ ਮੇਰੀ ਗੱਲਬਾਤ ਹੈਗੀ ਹੈ ਨਾ, ਉਸੇ ਬੰਦੇ ਨੂੰ ਕਹਿ ਤੇ ਮੈਂ ਉਹਨਾਂ ਦੇ ਪੈਸੇ ਪਹੁੰਚਦੇ ਕਰ ਦੂੰ। ਤੈਨੂੰ ਮੇਰੇ ਘਰੇ ਗੇੜੇ ਮਾਰਨ ਦੀ ਲੋੜ ਨਹੀਂ।
ਮੈਨੂੰ ਉਹਨਾਂ ਨੇ ਕਿਹਾ, ਸਮਝ ਗਏ? ਮੈਂ ਫੇਰ ਹੀ ਆਇਆ ਇੱਥੇ। ਤੁਹਾਨੂੰ ਮੈਂ ਪਰਸੋਂ ਕੀ ਕਹਿ ਕੇ ਗਿਆ ਸੀ ਵੀ ਕੱਲ ਮੇਰੇ ਪੈਸੇ ਪਹੁੰਚਣੇ ਚਾਹੀਦੇ ਐ।
ਮੰਮੀ।
ਮੈਂ ਤੇਰੇ ਨਾਲ ਕੋਈ ਲਿਖਤ ਥੋੜੀ ਕੀਤੀ। ਹਾਂ।
ਮੰਮੀ, ਮੈਂ ਨਾ ਐ ਕਹਿੰਦੀ ਸੀ, ਅੰਦਰ ਨਾ ਵੀਰਾ ਬੈਠਾ, ਵੀਰੇ ਨੂੰ ਬੁਲਾਵਾਂ? ਵੀਰਾ ਦੇ ਦੂਗਾ ਪੈਸੇ।
ਹਾਂ, ਹੁਣ ਨਹੀਂ ਨਹੀਂ, ਕੋਈ ਨਹੀਂ।
ਨਹੀਂ ਨਹੀਂ, ਬੁਲਾ ਲਓ।
ਹਾਂ ਹਾਂ ਵੀਰੇ, ਮੈਂ ਭੇਜ ਦੀ।
ਤੂੰ ਜਾ, ਕੋਈ ਨਹੀਂ।
ਮੰਮੀ, ਦੇਖ ਤਾਂ ਲੋ ਕਿਵੇਂ ਬੋਲੀ ਜਾਂਦਾ ਪੈਸੇ ਪਿੱਛੇ।
ਕੋਈ ਨਹੀਂ, ਮੈਂ ਆਪੇ ਗੱਲ ਕਰ ਲੈਣੀ ਆ ਨਾ।
ਕੋਈ ਨੀ।
ਜਾ।
ਹੁਣ ਲਾਡੀ ਨੂੰ ਨਾ ਭੇਜਾਂ?
ਨਹੀਂ। ਮੇਰੀ ਗੱਲ ਸੁਣ ਲੈ ਕਾਕਾ, ਪਹਿਲੀ ਗੱਲ ਤਾਂ ਹੌਲੀ ਆਵਾਜ਼ 'ਚ ਗੱਲ ਕਰ। ਇੱਥੋਂ 1 ਮਿੰਟ 'ਚ ਨਾ ਤਿੱਤਰ ਹੋ ਜਾ, ਪੈਸੇ ਤੇਰੇ ਤੇਰੇ ਕੋਲੇ ਪਹੁੰਚ ਜਾਣਗੇ।
ਪੈਸੇ ਦਿਓ ਤੇ ਮੈਂ ਜਾਵਾਂ। ਮੈਨੂੰ ਵੀ ਇੱਥੇ ਖੜਨ ਦਾ ਕੋਈ ਸ਼ੌਂਕ ਨਹੀਂ।
ਮੈਂ ਜਦੋਂ ਤੈਨੂੰ ਕਹਿ ਤਾ ਨਾ, ਪੈਸੇ ਮੈਂ ਆਪੇ ਉਹਦੇ ਖਾਤੇ 'ਚ ਪਾ ਦੂੰਗੀ। ਚੱਲ ਜਾ ਛੇਤੀ।
ਪੈਸੇ ਪਹੁੰਚਣੇ ਚਾਹੀਦੇ ਐ, ਨਹੀਂ ਤਾਂ ਫਿਰ ਦੇਖ ਲਓ।
ਪਹੁੰਚ ਜਾਣਗੇ, ਪਹੁੰਚ ਜਾਣਗੇ, ਜਾ ਤੂੰ।
ਮੁੰਡਾ ਕਾਲਾ। ਹੂੰ ਹੂੰ।
ਕਿੱਡਾ ਬਦਤਮੀਜ਼ ਹੈ। ਮੈਨੂੰ ਤਾਂ ਐਂ ਲੱਗਦਾ ਹੈ ਜਿਵੇਂ ਇਹਦਾ ਮਰਨੇ ਦਾ ਕੁਝ ਖਾਦਾ ਪੀਤਾ ਹੋਇਆ ਸੀ। ਬੋਲਣ ਤੇ ਵੀ ਅਕਲ ਹੈ ਨਹੀਂ। ਰੋਬ ਤਾਂ ਦੇਖ ਲਾ, ਜਿਵੇਂ ਕੋਈ ਡੀਸੀ ਲੱਗਿਆ ਹੁੰਦਾ ਹੈ। ਹਾਂ ਮਾਰਦਾ ਮੇਰੇ ਤੇ। ਇਹਨਾਂ ਕੁੱਤਿਆਂ ਨੂੰ ਇਹ ਨਹੀਂ ਪਤਾ ਵੀ ਲੋਕਾਂ ਦੇ ਟੁਕੜਿਆਂ ਤੇ ਪਲਣ ਵਾਲੇ ਲੋਕ ਹੋ ਤੁਸੀਂ। ਚਾਰ ਪੈਸੇ ਦਿੱਤੇ ਨਹੀਂ, ਹਜਮ ਕਰਕੇ ਫੇਰ ਅਗਲੇ ਦੇ ਬਾਹਰ ਜਾ ਕੇ ਖੜ ਜਾਂਦੇ ਆ। ਤੂੰ ਆਹ ਦੇਖ ਲੈ ਹਰਪ੍ਰੀਤ ਜੀ, ਲਾਡੀ ਨੂੰ ਭੇਜਾਂ, ਲਾਡੀ ਨੂੰ ਭੇਜਾਂ। ਵੀ ਦੱਸ ਤੈਂ ਟਿੰਡੀਆਂ ਲੈਣੀਆਂ, ਆਪੇ ਨਿਮੇੜ ਲੂੰਗੀ ਮੈਂ ਗੱਲ।
ਹਰਪ੍ਰੀਤ।
ਹਾਂ ਮਨਿੰਦਰ।
ਕੀ ਹੋ ਗਿਆ, ਕਿੱਧਰ ਖੋਈ ਜਾਂਦੀ ਆ?
ਕੁਛ ਨਹੀਂ, ਮੈਂ ਤਾਂ ਨਾ ਬਾਹਰੋਂ ਆਈ ਸੀ।
ਕਿਵੇਂ, ਕਿੱਥੇ ਗਈ ਸੀ?
ਗਈ ਕਿਤੇ ਨਹੀਂ ਸੀ, ਆਪਣੇ ਨਾ ਪਤਾ ਨਹੀਂ ਕੌਣ ਆਇਆ ਸੀ, ਮੁੰਡਾ ਜਿਹਾ ਸੀਗਾ ਤੇ ਮੰਮੀ ਨੂੰ ਬੁਲਾਈ ਜਾਂਦਾ ਸੀਗਾ। ਹਾਂ, ਮੈਂ ਤਾਂ ਪੁੱਛੀ ਵੀ ਗਈ ਵੀ ਕੀ ਕੰਮ ਆ, ਮੈਨੂੰ ਦੱਸ ਦੇ। ਕਹਿੰਦਾ ਨਾ, ਮੈਂ ਤਾਂ ਗੱਲ ਹੀ ਉਹਨਾਂ ਨਾਲ ਕਰਨੀ ਆ। ਐਵੇਂ ਮੰਮੀ ਨੂੰ ਵਿਚਾਰੀ ਨੂੰ ਤੰਗ ਕੀਤਾ, ਕੋਈ ਕੰਮ ਕਾਰ ਕਰਦੀ ਹੋਣੀ, ਗੱਲ ਹੀ ਨਹੀਂ ਦੱਸੀ ਨਾ ਬੋਲਣ ਦੀ ਅਕਲ ਮੁੰਡੇ ਜਿਹੇ ਨੂੰ, ਪਤਾ ਨਹੀਂ ਕਿਵੇਂ ਜੇ ਬੋਲੀ ਗਿਆ।
ਨਾ ਐਂ ਤਾਂ ਪੁੱਛ ਲੈਂਦੇ ਕਿਉਂ ਆਇਆ ਸੀ, ਕੀ ਨਾਮ ਆ।
ਓਹੋ, ਜਦੋਂ ਮੰਮੀ ਆ ਗਈ, ਮੇਰਾ ਨਾਮ ਨੂੰ ਪੁੱਛਿਆ ਨੂੰ, ਮੰਮੀ ਕਹਿੰਦੀ ਤੂੰ ਕਿਹੜਾ ਜਾਣਦੀ ਐ ਇਹਨੂੰ। ਮੈਂ ਕਿਹਾ ਚੱਲ ਤੁਸੀਂ ਜਾਣਦੇ, ਤੁਸੀਂ ਗੱਲਬਾਤ ਕਰ ਲਓ। ਕੋਈ ਪੈਸਿਆਂ ਦੀ ਗੱਲ ਕਰੀ ਜਾਂਦਾ ਸੀਗਾ। ਨਾਲੇ ਮਨਿੰਦਰ, ਉਹ ਪਰਸੋਂ ਵੀ ਆਇਆ ਸੀਗਾ, ਮੈਨੂੰ ਲੱਗਦਾ ਫਿਰ ਪਰਸੋਂ ਵੀ ਪੈਸਿਆਂ ਦੀ ਗੱਲ ਕਰਨ ਆਇਆ ਹੋਊਗਾ।
ਘਰੇ ਤਾਂ ਕੋਈ ਆਇਆ ਨਹੀਂ, ਫਿਰ ਬਾਹਰ ਚ ਮੁੜ ਜਾਂਦਾ ਆ ਕੇ।
ਹਾਂ, ਬਾਹਰੋਂ ਹੀ ਮੁੜ ਗਿਆ, ਪਰਸੋਂ ਵੀ ਬਾਹਰੋਂ ਮੁੜ ਗਿਆ ਸੀ। ਅੱਜ ਵੀ ਮੈਂ ਕਿਹਾ ਸੀ ਵੀਰੇ ਅੰਦਰ ਆ ਜਾ, ਚਾਹ ਪਾਣੀ ਪੀ ਜਿਓ, ਮੰਮੀ ਨੇ ਆਉਣ ਨਹੀਂ ਦਿੱਤਾ।
ਜਦ ਲਾਡੀ ਕੋਲ ਆਇਆ ਹੋ ਕੋਈ, ਕੋਈ ਪੈਸੇ ਤਾਂ ਫਿਰ ਉਹਨਾਂ ਤੋਂ ਲੈਣੇ ਹੋਣਗੇ।
ਲੈ ਮੇਰੀ ਗੱਲ ਸੁਣ, ਜੇ ਲਾਡੀ ਕੋਲ ਆਇਆ ਹੋਊਗਾ, ਮੈਂ ਕਿਹਾ ਸੀ ਮੈਂ ਵੀਰੇ ਨੂੰ ਭੇਜ ਦੇਣੀ, ਵੀਰਾ ਅੰਦਰ ਹੀ ਆ, ਤੇ ਮੰਮੀ ਕਹਿੰਦੀ ਨਹੀਂ ਨਹੀਂ, ਮੈਂ ਗੱਲ ਕਰਨੀ ਆ, ਜਦੋਂ ਮੇਰੇ ਨਾਲ ਗੱਲ ਕਰਨੀ ਹੈ ਇਹਨੇ।
ਹਜੇ ਵੀ ਉੱਥੇ ਹੀ ਖੜਾ?
ਵਗ ਗਿਆ ਹੋਣਾ ਹੁਣ ਤਾਂ।
ਅੱਛਾ।
ਹਾਂ।
ਕਾਹਦੇ ਪੈਸੇ ਲੈਣ ਆਇਆ ਉਹ ਮੰਮੀ ਤੋਂ?
ਪਤਾ ਨੀ, ਆਈ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਇੰਨੇ ਪੈਸੇ ਦੇ ਕੇ ਪਰੇ ਕਰ, ਐਵੇਂ ਗੇੜੇ ਮਰਵਾਉਂਦੇ ਭੈੜੇ ਲੱਗਦੇ ਆ ਆਪਾਂ, ਹਨਾ, ਐਵੇਂ ਚਾਰ ਬੰਦੇ ਕੋਲ ਜਾ ਕੇ ਗੱਲ ਕਰੂਗਾ ਅਗਲਾ, ਆਪਦੀ ਬੇਇੱਜ਼ਤੀ ਆ। ਚੱਲ ਆਪਣੀ ਤਾਂ ਨਹੀਂ, ਲਾਡੀ ਦੀ ਹੈਗਾ। ਹਾਂ।
ਲਾਡੀ ਤੇ ਕਹਿੰਦਾ ਮੈਂ ਕਿਸੇ ਦੇ ਵੀ ਪੈਸੇ ਨਹੀਂ ਦੇਣੇ ਹੈ, ਤੇ ਨਾ ਹੀ ਨਾਲੇ ਆਪਾਂ ਕਿਸ ਤੋਂ ਪੈਸੇ ਕਿਉਂ ਫੜਾਂਗੇ, ਆਪਣੇ ਕੋਲ ਤਾਂ ਆਪਦਾ ਤਾਂ ਸਾਰਾ ਕੁਝ ਹੀ ਹੈਗਾ। ਮੰਮੀ ਨੇ ਕਿਹਤੋਂ ਪੈਸੇ ਫੜ ਲਏ ਨੇ, ਕਾਹਦੇ ਵਾਸਤੇ ਫੜੇ ਮੰਮੀ ਨੇ ਪੈਸੇ?
ਮੈਂ ਤਾਂ ਪੁੱਛੀ ਵੀ ਗਈ, ਮੈਨੂੰ ਤਾਂ ਦੱਸਿਆ ਹੀ ਨਹੀਂਗਾ।
ਚੱਲ ਤੈਨੂੰ ਤਾਂ ਮੰਮੀ, ਤੈਨੂੰ ਪਤਾ ਹੀ ਹੈ, ਤੈਨੂੰ ਕਿਉਂ ਕੁਝ ਦੱਸੂਗੀ। ਮੈਂ ਪੁੱਛੂੰਗੀ ਵੀਰੇ ਆ ਕੇ ਜੇ ਵੀ ਕੌਣ ਹੈ ਕਿਵੇਂ ਨਹੀਂ, ਕੋਈ ਜਾਣਕਾਰ ਹੋਵੇ ਤਾਂ ਬੰਦਾ ਘਰੇ ਬਿਠਾ ਕੇ ਚਾਹ ਪਾਣੀ ਪਿਆਵੇ ਨਾ, ਬਾਹਰ ਚ ਮੋੜਨ ਦਾ ਕੀ ਮਤਲਬ ਆ? ਕਿਵੇਂ ਜੇ ਲੱਗਦਾ ਸੀ ਵੇਖਣ ਨੂੰ, ਕੰਮ ਕਾਰ ਵਾਲਾ ਲੱਗਦਾ ਸੀ ਕਿ ਵਧੀਆ ਪੜ੍ਹਿਆ ਲਿਖਿਆ ਲੱਗਦਾ ਸੀ?
ਬਾਕੀ ਹਾਂ, ਵੇਖਣ 'ਚ ਤਾਂ ਵਧੀਆ ਠੀਕ ਜਿਹਾ ਲੱਗਦਾ ਸੀਗਾ, ਪੜ੍ਹਿਆ ਲਿਖਿਆ ਵੀ ਹੋਊਗਾ, ਪਰ ਅਕਲ ਤਾਂ ਉਹਨੂੰ ਹੈ ਨਹੀਂ ਸੀ ਬੋਲਣ ਦੀ, ਉਹ ਤਾਂ ਵੱਡੇ ਛੋਟੇ ਦੀ ਰਿਸਪੈਕਟ ਹੀ ਨਹੀਂ ਕਰਨੀ ਆਉਂਦੀ ਸੀਗੀ।
ਮੈਂ ਕਹੀਏ ਕੋਈ ਕੰਮ ਵਾਲਾ ਹੀ ਹੁੰਦਾ ਵੈਸੇ।
ਮੈਂ ਨਾ ਇੱਕ ਗੱਲ ਹੋਰ ਦੱਸਾਂ, ਆਪਣੀ ਘਰੇ ਆ ਕੇ ਮੈਨੂੰ ਪੁੱਛੀ ਕਿ ਤੁਸੀਂ ਕੌਣ, ਮੈਂ ਕਿਹਾ ਵੀ ਤੂੰ ਆਇਆ ਵੀ ਤੂੰ ਦੱਸ ਕੌਣ ਹੈ, ਤੇ ਨਾ ਕੋਈ ਨਾਮ ਦੱਸਿਆ ਆਪਦਾ।
ਨਹੀਂ ਕਦੇ ਦੇਖਿਆ ਤੂੰ ਆਪਣੀ ਰਿਸ਼ਤੇਦਾਰੀ ਚ ਕਦੇ ਕੋਈ?
ਮੈਂ ਤਾਂ ਕਦੇ ਨਹੀਂ ਦੇਖਿਆ ਉਹਨੂੰ।
ਚੱਲ ਕੋਈ ਗੱਲ ਨਹੀਂ, ਤੂੰ ਜਾ ਕੇ ਰੈਸਟ ਕਰ, ਤੂੰ ਨਾ ਐਵੇਂ ਗੱਲਾਂ ਦਾ ਬੋਝ ਪਾ। ਕੋਈ ਗੱਲ ਜਾਂ ਤਾਂ ਲਾਡੀ ਨਾਲ ਗੱਲ ਕਰੂੰਗੀ ਜਾਂ ਮੰਮੀ ਨਾਲ ਗੱਲ ਕਰਦੀ ਮੈਂ।
ਹਾਂ, ਤੂੰ ਗੱਲ ਕਰਕੇ ਦੇਖੀ ਚੰਗਾ।
ਮੈਂ ਦੇਖ ਕੇ ਆਉਣੀ ਪਹਿਲਾਂ ਗਿਆ ਕਿ ਨਹੀਂ।
ਦੇਖ ਲੈ, ਕੀ ਪਤਾ ਇੱਧਰ ਉੱਧਰ ਖੜੇ ਹੋਣ।
ਤੁਸੀਂ ਕੀ ਸੋਚੀ ਜਾਂਦੇ ਹੋ?
ਕੁਛ ਨਹੀਂ ਯਾਰ, ਬਸ।
ਫਿਰ ਵੀ ਟੈਨਸ਼ਨ ਜਿਹੇ ਚ ਲੱਗਦੇ ਹੋ।
ਟੈਨਸ਼ਨ ਤਾਂ ਕਾਹਦੀ ਐ, ਉਹ ਅਮਰਤ ਆਇਆ ਸੀ।
ਹੂੰ।
ਉਹ ਦੱਸ ਕੇ ਗਿਆ ਮੈਨੂੰ, ਕਹਿੰਦਾ ਵੀ ਐਂ ਕਰਕੇ, ਕਹਿੰਦਾ ਉੱਥੇ ਕੈਮਰੇ ਤਾਂ ਲੱਗਿਆ ਮੰਡੀ ਦੇ ਵਿੱਚ, ਕਹਿੰਦਾ ਹੁਣ ਸਾਰੇ ਪਿੰਡ ਨਾਲੋਂ ਵੱਧ ਝੋਨਾ ਆਪਣਾ ਪਿਆ ਮੰਡੀ 'ਚ।
ਹੂੰ ਹੂੰ।
ਕੱਲ੍ਹ ਨੂੰ ਕਹਿੰਦਾ ਕੋਈ ਚੋਰੀ ਚਕਾਰੀ ਹੋ ਗਈ, ਫਿਰ ਦੱਸੋ ਕੀ ਕਰਾਂਗੇ?
ਹੂੰ।
ਲਾਈਟਾਂ ਦਾ ਪ੍ਰਬੰਧ ਹੈ ਨਹੀਂ। ਹੁਣ ਲਾਈਟਾਂ ਤਾਂ ਗੌਰਮੈਂਟ ਨੂੰ ਚਾਹੀਦੀਆਂ ਯਾਰ ਉੱਥੇ ਲਾ ਕੇ ਦੇਣ ਨੂੰ।
ਹੂੰ।
ਹੁਣ ਸਾਰਾ ਕੁਛ ਆਪਾਂ ਕਰਨ ਲੱਗ ਗਏ, ਕਿੱਧਰ ਜਾਵਾਂਗੇ ਫਿਰ? ਤੈਨੂੰ ਪਤਾ ਹਰੇਕ ਬੰਦਾ ਐਂ ਕਹਿ ਜਾਂਦਾ, ਇਹ ਉਹੀ ਅੱਗਾ ਤੱਕਦੇ ਫਿਰਦੇ ਆ ਹਰੇਕ ਚੀਜ਼ ਦਾ।
ਹਾਂ, ਸਹੀ ਗੱਲ ਹੈ ਇਹ ਵੀ। ਫਿਰ ਤੁਸੀਂ ਆਪ ਦੋ ਚਾਰ ਦਿਨ ਉੱਥੇ ਰਹਿ ਪਵੋ, ਫਿਰ ਕੀ ਹੁੰਦਾ?
ਉਹ ਯਾਰ ਰਹਿਣ ਨੂੰ ਹੁਣ ਉੱਥੇ ਬੰਦੇ ਹੈਗੇ ਆ। ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਪੈਸੇ ਲੱਗਣ ਨੂੰ ਥਾਂ ਹੋਇਆ ਖੜਾ। ਅਮਰ ਤਾਂ ਮੈਨੂੰ ਐ ਕਹਿ ਗਿਆ, ਕਹਿੰਦਾ ਚਾਚਾ ਕੁਛ ਨਹੀਂ ਹੁੰਦਾ, ਕਹਿੰਦਾ 10 ਬਾਈ 20,000 ਰੁਪਏ ਲੱਗੂ, ਕਹਿੰਦਾ ਕੋਈ ਨਹੀਂ, ਲਾਈਟਾਂ ਚਾਰ ਪੰਜ ਜਿਹੜੀਆਂ ਜਿੱਥੇ ਤੇ ਆਪਣਾ ਝੋਨਾ ਪਿਆ, ਕਹਿੰਦਾ ਉੱਥੇ ਚਾਰ ਲਾਈਟਾਂ ਦਾ ਪ੍ਰਬੰਧ ਕਰ ਦੋ।
ਆਹੋ, ਕਿ ਹੁਣ ਸਾਰਾ ਅਸੀਂ ਹੁਣ ਵੀ ਸਾਰੇ ਕੇ ਪੈਸੇ ਅਸੀਂ ਲਾਉਣ ਸੁੱਖੇ ਆ?
ਉਹ ਫਿਰ ਝੋਨਾ ਵੀ ਆਪਣਾ ਹੀ ਪਿਆ, ਜੇ ਤੂੰ ਐ ਮੰਨ ਲਾ, ਠੀਕ ਹੈ, ਇੱਕ ਟਰਾਲੀ ਵੀ ਇੱਧਰ ਦੀ ਇੱਧਰ ਹੋ ਗਈ, ਉਹੀ ਵੀ ਤੈਨੂੰ ਪਤਾ ਫਿਰ ਲਾਈਟਾਂ ਦਾ ਖਰਚਾ ਉੱਧਰ ਨਿਕਲ ਗਿਆ।
ਹੁਣ 30,000 ਰੁਪਏ ਇੱਧਰ ਲਾਉਂਗੇ, 50,000 ਰੁਪਏ ਜੀਤੀ ਮੰਗੀ ਜਾਂਦੀ ਆ।
ਉਹ ਫਿਰ ਕੁਛ ਨਹੀਂ ਹੁੰਦਾ, ਹੁਣ ਪੈਸੇ ਵੀ ਆ ਹੀ ਜਾਣਗੇ, ਫਸਲ ਤੈਨੂੰ ਪਤਾ ਤਾਂ ਹੈ ਮੰਡੀ ਪਈ ਹੈ, ਬਸ ਫਸਲ ਵਿਕ ਜੂਗੀ, ਨਾਲ ਦੀ ਨਾਲ ਪੈਸੇ ਆ ਜਾਣਗੇ, ਨਾਲੇ ਵਧੀਆ ਵਿਆਹ ਕਰਾਂਗੇ ਜੀਤੀ ਦਾ।
ਨਾਲ ਜਿਹਦੇ ਪੈਸੇ ਦੇਣੇ ਉਹਦੇ ਪੈਸੇ ਮੋੜ ਦਿਓ ਤੁਸੀਂ।
ਆਹੋ, ਕਿਹਦੇ ਪੈਸੇ ਦੇਣੇ ਆ?
ਕਿਸ ਦੇ ਦੇਣੇ ਹੋਣਗੇ ਤੁਸੀਂ ਪੈਸੇ?
ਕੀ ਲਿਆ ਆਂਦਾ ਮੈਂ ਇਹ ਦੱਸ, ਮੈਂ ਕਿਹਦੇ ਪੈਸੇ ਦੇਣੇ ਆ? ਗੱਲ ਸੁਣ ਲਾ, 40 ਰੁਪਏ ਵੀ ਨਹੀਂ ਦੇਣੇ ਮੈਂ ਕਿਸੇ ਦੇ, ਜੇ ਕੋਈ ਆ ਕੇ ਮੰਗਣ ਆ ਗਿਆ।
ਅੱਛਾ।
ਹਾਂ।
ਫਿਰ ਆ ਰੋਜ਼ 2 ਦਿਨ ਹੋ ਗਏ, ਹਰਪ੍ਰੀਤ ਦੱਸੀ ਜਾਂਦੀ, ਕਹਿੰਦੀ ਮੁੰਡਾ ਆਉਂਦਾ ਪੈਸੇ ਮੰਗਣ, ਕਹਿੰਦੀ ਅੱਜ ਵੀ ਮੰਮੀ ਕੋਲ ਕੋਈ ਮੁੰਡਾ ਖੜਾ ਸੀ, ਕਹਿੰਦਾ ਮੇਰੇ ਪੈਸੇ ਦਿਓ, ਕਹਿੰਦਾ 2 ਦਿਨ ਆ ਤੁਹਾਡੇ ਕੋਲ।
ਕਿਉਂ, ਕਿਹੜਾ ਮੁੰਡਾ ਆਉਂਦਾ?
ਮੈਨੂੰ ਤਾਂ ਆਪ ਨਹੀਂ ਪਤਾ, ਹੁਣ ਜੇ ਕੋਈ ਗਾਂਹ ਆਊਗਾ, ਕੋਈ ਚਾਹ ਪਾਣੀ ਮੈਂ ਫੜਾਉਂਗੀ, ਫਿਰ ਤੁਹਾਨੂੰ ਪਛਾਣੂਗੀ ਵੀ ਕੌਣ ਆ ਕੌਣ ਨਹੀਂ। ਉਹ ਕਹਿੰਦੀ ਬਾਹਰ ਚ ਹੀ ਮੁੜ ਜਾਂਦਾ ਮੰਮੀ ਨਾਲ ਗੱਲ ਕਰਕੇ।
ਪਾਗਲ ਪੂਗਲ ਹੋਊਗਾ ਕੋਈ ਜਿਹੜਾ ਬਾਹਰ ਚ ਹੀ ਮੁੜ ਜਾਂਦਾ, ਨਾਲੇ ਆਪਾਂ ਕਿਸੇ ਦਾ ਕੋਈ ਪੈਸਾ ਨਹੀਂ ਦੇਣਾ।
ਅੱਛਾ, ਉਹ ਤਾਂ ਪਾਗਲ ਹੋ।
ਹਾਂ, ਅੱਗੇ ਕਿੰਨੇ ਕੁ ਬੰਦੇ ਆਏ ਆ, ਤੈਨੂੰ ਦੱਸਿਆ ਆਪਣੇ ਪੈਸੇ ਮੰਗਣ?
ਮੰਮੀ ਤਾਂ ਨਹੀਂ ਪਾਗਲ, ਮੰਮੀ ਤਾਂ ਨਹੀਂ ਪਾਗਲ, ਮੰਮੀ ਗੱਲ ਕਰਦੀ ਆ ਉਹਨਾਂ ਖੜ ਕੇ, ਕਹਿੰਦੀ ਕੋਈ ਗੱਲ ਨਹੀਂ ਦੇ ਦਾਂਗੇ ਪੈਸੇ। ਮੰਮੀ ਨੇ ਇਹ ਗੱਲ ਕਿਉਂ ਕਹੀ?
ਫਿਰ ਮਾਂ ਨੇ ਮੇਰੇ ਕੋਲ ਤਾਂ ਕੋਈ ਗੱਲ ਕਰੀ ਨਹੀਂ ਹਜੇ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਨਾ, ਪੈਸਾ ਧੇਲਾ ਜੇ ਮਾਂ ਨੇ ਦੇਣਾ ਹੁੰਦਾ ਕਿਸੇ ਦਾ ਜਾਂ ਆਪਾਂ ਦੇਣਾ ਹੁੰਦਾ, ਤਾਂ ਮੈਨੂੰ ਸਾਰਿਆਂ ਨਾਲੋਂ ਪਹਿਲ ਤੇ ਪਤਾ ਲੱਗਦੀ ਗੱਲ।
ਫਿਰ
ਨਾਲੇ ਪੈਸਾ ਧੇਲਾ ਤਾਂ ਸਾਰਾ ਮੇਰੇ ਹੱਥ ਹੇਠਾਂ।
ਹੁਣ ਮੈਨੂੰ ਕੀ ਪਤਾ ਹੈ, ਮੈਨੂੰ ਤਾਂ ਹਰਪ੍ਰੀਤ ਨੇ ਦੱਸਿਆ, ਕਹਿੰਦੀ ਇਹ 2 ਦਿਨ ਪਹਿਲਾਂ ਵੀ ਆਇਆ ਸੀਗਾ ਮੁੰਡਾ, ਅੱਜ ਵੀ ਆਇਆ, ਉਹਦੇ ਪੈਸਿਆਂ ਦੀ ਗੱਲ ਕਰੀ ਜਾਂਦਾ ਸੀ ਤੇ ਅੱਜ ਵੀ ਪੈਸਿਆਂ ਦੀ ਗੱਲ ਕਰੀ ਜਾਂਦਾ ਸੀਗਾ, ਤੇ ਮੰਮੀ ਅੱਗੋਂ ਐਂ ਕਹਿੰਦੀ ਵੀ ਕੋਈ ਗੱਲ ਨਹੀਂ ਪੈਸੇ ਦੇ ਦਾਂਗੇ ਹੱਲ ਕਰਕੇ। ਫਿਰ ਮੰਮੀ ਨੇ ਇਹ ਗੱਲ ਕਿਉਂ ਕਹੀ ਕਿ ਉਹ ਤਾਂ ਚੋਰੀਓਂ ਫੜਿਆ ਹੋਵੇ ਤੁਹਾਡੇ ਤੋਂ ਪੈਸਾ ਕੋਈ?
ਕੀ ਪਤਾ ਉਧਾਰੇ ਦੇਣੇ ਹੋਣ, ਕੀ ਪਤਾ ਊਂ ਮੰਗਦਾ ਹੋਵੇ, ਜ਼ਰੂਰੀ ਤਾਂ ਨਹੀਂ।
ਫਿਰ ਪੁੱਛੋ ਨਾ। ਫਿਰ ਮੈਂ ਐਂ ਤਾਂ ਨਹੀਂ ਕਿਹਾ ਕੁਛ, ਮੈਂ ਕਹਿ ਰਹੀ ਪੁੱਛੋ ਤੁਸੀਂ।
ਹਾਂ, ਤੈਨੂੰ ਕੀ ਪਤਾ ਹੈ, ਤੂੰ ਹੁਣ ਇਲਜ਼ਾਮ ਲਾਈ ਜਾਂਦੀ ਆ ਕਿ ਤੁਸੀਂ ਕਿਸੇ ਤੋਂ ਪੈਸੇ ਫੜੇ ਆ। ਕੀ ਪਤਾ ਅਗਲਾ ਉਧਾਰੇ ਮੰਗਣ ਆਇਆ ਹੋਵੇ ਵੀ ਸਰਦਾਰਾਂ ਨੇ ਇਹਨਾਂ ਤੋਂ ਮੰਗ ਲਿਆਉਣੇ ਆ ਭਾਈ, ਕੀ ਪਤਾ ਕੌਣ ਸੀ ਕੌਣ ਨਹੀਂ।
ਹਰਪ੍ਰੀਤ ਨੇ ਦੱਸਿਆ, ਕਹਿੰਦੀ ਉਹ ਮੰਮੀ ਤੋਂ ਪੈਸੇ ਮੰਗ ਰਿਹਾ ਵੀ ਅਸੀਂ ਜਿਹੜੇ ਤੁਹਾਡੇ ਤੋਂ ਪੈਸੇ ਲੈਣੇ ਆ, ਉਹ ਪੈਸੇ ਸਾਨੂੰ ਦਿਓ। ਕਹਿੰਦੀ ਅੱਗੋਂ ਅੱਗੋਂ ਕਹਿੰਦੀ ਮੰਮੀ ਨੂੰ ਮੈਂ ਇਹ ਗੱਲ ਵੀ ਕਹੀ, ਅੱਜ ਤੱਕ ਨਾ ਤਾਂ ਕਹਿੰਦੀ ਲਾਡੀ ਨੇ ਕਿਸੇ ਦੇ ਪੈਸੇ ਰੱਖੇ, ਨਾ ਹੀ ਕਾਲੇ ਨੇ ਕਿਸੇ ਦੇ ਪੈਸੇ ਰੱਖੇ ਸੀ, ਵੀ ਤੁਸੀਂ ਜਿਹੜੇ ਪੈਸੇ ਹੈਗੇ ਦੇ ਕੇ ਪਰਾਂ ਕਰੋ।
ਆਪਾਂ ਪੈਸੇ ਦੇਣੇ ਆ?
ਕਹਿੰਦੀ ਅੱਗੋਂ ਮੰਮੀ ਕਹਿੰਦੀ ਵੀ ਤੂੰ ਸਾਡੇ ਘਰ ਦੇ ਮਾਮਲਿਆਂ 'ਚ ਕੀ ਲੈਣਾ।
ਉਹ ਯਾਰ ਹਰਪ੍ਰੀਤ ਨੂੰ ਭੁਲੇਖਾ ਲੱਗ ਗਿਆ ਹੋਊ, ਤੈਨੂੰ ਪਤਾ ਤਾਂ ਹੈ ਯਾਰ ਉਹ ਕਾਲੇ ਕਰਕੇ ਦੇਖ ਲੈ ਕਿੰਨੀ ਟੈਨਸ਼ਨ ਦੇ ਵਿੱਚ ਹੈ, ਉਹੀ ਬੋਰਡ ਜੇ ਮਾਰਦੀ ਰਹਿੰਦੀ ਹੈ।
ਚਲ ਠੀਕ ਹੈ, ਹਰਪ੍ਰੀਤ ਝੂਠ ਮਾਰਦੀ, ਤੁਸੀਂ ਮੰਮੀ ਨੂੰ ਤਾਂ ਇੱਕ ਵਾਰ ਜਾ ਕੇ ਪੁੱਛ ਸਕਦੇ ਹੋ ਨਾ ਵੀ ਕਿਹਦੇ ਪੈਸੇ ਆ, ਵੀ ਕਿਹ ਤੋਂ ਫੜੇ ਆ ਜਾਂ ਕਿਹਨੂੰ ਪੈਸੇ ਦੇਣੇ ਆ, ਪਤਾ ਤਾਂ ਹੋਣਾ ਚਾਹੀਦਾ ਤੁਹਾਨੂੰ।
ਹਾਂ,
ਚਲ
ਯਾਰ ਪੈਸੇ ਦੇਣੇ ਹੀ ਨਹੀਂ ਕਿਸੇ ਦੇ ਮਨਿੰਦਰ, ਤੂੰ ਕਿਉਂ ਐਵੇਂ ਬੋਲੀ ਜਾਨੀ? ਓ ਯਾਰ ਹੋਇਆ ਕੀ ਹੈ ਤੈਨੂੰ, ਜਦੋਂ ਮੈਂ ਤੈਨੂੰ ਕਹੀ ਹੈ ਨਾ ਆਪਾਂ ਕਿਸੇ ਤੋਂ ਕੋਈ ਪੈਸਾ ਨਹੀਂ ਫੜਿਆ, ਜੇ ਫੜਿਆ ਵੀ ਹੋਊਗਾ ਨਾ ਤਾਂ ਆਪਾਂ ਸਾਰਿਆਂ ਦੇ 50-50 ਰੁਪਏ ਵੀ ਮੋੜ ਤੇ, ਕੋਈ ਰੁਪਿਆ ਨਹੀਂ ਰੱਖਿਆ। ਪਰ ਹਜੇ ਵੀ ਲੋਕ ਤਾਂ ਵਿੱਚ ਉਹ ਇਹ ਆ ਜਿਹੜੇ ਐਂ ਕਹਿੰਦੇ ਆ, ਹਿਸਾਬ ਕਰੋ ਹਿਸਾਬ ਕਰੋ।
ਮੈਨੂੰ ਉਹਨਾਂ ਗੱਲਾਂ ਦਾ ਪਤਾ ਨਹੀਂ ਵੀ ਤੁਸੀਂ ਕਿਹਦੇ ਪੈਸੇ ਦੇਤੇ ਜਾਂ ਕਿਹਦੇ ਤੋਂ ਪੈਸੇ ਫੜੇ ਹੋਏ ਆ, ਪਰ ਜਿਹੜੀ ਗੱਲ ਮੈਨੂੰ ਪਤਾ ਲੱਗੀ ਮੈਂ ਤੁਹਾਨੂੰ ਉਹੀ ਗੱਲ ਦੱਸੀ ਆ।
ਓ ਯਾਰ ਜਦੋਂ ਮੈਂ ਤੈਨੂੰ ਕਹੀ ਜਾਂਦਾ ਵੀ ਨਹੀਂ ਫੜੇ ਕਿਸੇ ਤੋਂ ਪੈਸੇ, ਜੇ ਕਿਸੇ ਤੋਂ ਪੈਸੇ ਫੜੂੰਗਾ ਨਾ ਮੈਂ, ਠੀਕ ਹੈ, ਤੈਨੂੰ ਸਾਰਿਆਂ ਨਾਲੋਂ ਪਹਿਲ ਤੇ ਦੱਸੂੰਗਾ, ਠੀਕ ਹੈ? ਨਾਲੇ ਮੈਂ ਫੜੂੰਗਾ ਪੈਸੇ, ਸੁੱਖ ਨਾਲ ਖਾਤੇ ਭਰੇ ਪਏ ਆ ਪੈਸਿਆਂ ਦੇ ਤਾਂ।
ਫਿਰ ਮੈਂ ਕੁਛ ਕਿਹਾ ਤੁਹਾਨੂੰ? ਮੈਂ ਕਹਿ ਰਹੀ ਮੰਮੀ ਨੂੰ ਪੁੱਛੋ ਜਾ ਕੇ ਵੀ ਉਹ ਕੌਣ ਆ ਮੁੰਡਾ, ਰੋਜ਼ ਕਿਉਂ ਆਉਂਦਾ ਘਰੇ, ਭੈੜਾ ਲੱਗਦਾ।
ਹਾਂ, ਭੈੜਾ ਲੱਗਦਾ ਨਾਲੇ ਨਾ ਲੱਗਦਾ।
ਜੇ ਆਂਢ ਗੁਆਂਢ ਨੇ ਦੇਖ ਲਿਆ, ਕਿਉਂਕਿ ਰੋਜ਼ ਹੀ ਆਇਆ ਰਹਿੰਦਾ ਇਹਨਾਂ ਦੇ ਘਰੇ, ਬਾਅਦ ਚ ਹੀ ਮੁੜ ਜਾਂਦਾ ਆ ਕੇ। ਕਿੰਨੀ
ਓਏ ਜੇ ਕਿਸੇ, ਮੇਰੀ ਗੱਲ ਸੁਣ, ਮੇਰੇ ਨਾਲ ਗੱਲ ਕਰੂਗਾ ਨਾ ਅਗਲਾ, ਜੇ ਕਿਸੇ ਤੋਂ ਪੈਸੇ, ਅਗਲੇ ਨੂੰ ਪਤਾ ਨਾ ਬੰਦੇ ਨਾਲ ਗੱਲ ਕਰਨੀ ਆ, ਬੁੜੀਆਂ ਨਾਲ ਗੱਲ ਕਿਉਂ ਕਰੂਗਾ ਆ ਕੇ?
ਹਾਂ, ਫਿਰ ਤੁਸੀਂ ਮੰਮੀ ਨੂੰ ਪੁੱਛ ਲਓ ਜਾ ਕੇ ਇੱਕ ਵਾਰੀ, ਮੈਂ ਤੁਹਾਨੂੰ ਇਹੀ ਗੱਲ ਕਹਿ ਰਹੀ ਹਾਂ।
ਚੱਲ ਪੁੱਛਦਾ ਮੈਂ।
ਹਾਂ, ਤਾਂ ਮੇਰੇ ਨਾਲ ਲੜਨ ਬਹਿ ਜਾਂਦੇ, ਕੋਈ ਇਹਨੂੰ ਗੱਲ ਚੱਜ ਦੀ ਕਹਿ ਦਾਂ, ਇਹ ਨਾ ਕਦੇ ਗੱਲ ਮੰਨਣਗੇ, ਆਪ ਦੀ ਜੱਦੀ ਫੜੀ ਰੱਖਦੇ ਆ ਹਮੇਸ਼ਾ। ਉਹਨੇ ਮੰਮੀ ਨੇ ਕਿਹਤੋਂ ਪੈਸੇ ਫੜੇ ਉਹਨੂੰ ਜਾਂ ਕਿਉਂ ਦੇਣੇ ਆ ਪੈਸੇ ਮੰਮੀ ਨੇ ਕਿਸੇ ਦੇ? ਉਹਦੇ ਵੀ ਬੁੜੀ ਕੋਲ ਗਈ ਸੀਗੀ, ਉਹਦੇ ਵੀ ਪੈਸੇ ਉਧਰ ਦੇ ਕੇ ਆਈ ਸੀ, ਉਹਦੀ ਸਹੇਲੀ ਨੂੰ ਪੈਸੇ ਦੇ ਕੇ ਨਹੀਂ ਆਈ। ਕਰਦੀ ਕੀ ਫਿਰਦੀ ਹੈ ਮੰਮੀ? ਜੀਤੀ।
ਹਾਂ ਭਾਬੀ।
ਹੋ ਗਈ ਤਿਆਰ?
ਹਾਂ ਭਾਬੀ, ਹੋਈ ਜਾਨੀ ਆ।
ਰੋਟੀ ਲਿਆਵਾਂ ਪਾ ਕੇ?
ਨਾ ਭਾਬੀ, ਮੈਨੂੰ ਭੁੱਖ ਨਹੀਂ ਹੈਗੀ ਰੋਟੀ ਦੀ।
ਕਿਉਂ, ਕੀ ਗੱਲ ਹੋ ਗਈ?
ਸਵੇਰੇ ਸਵੇਰੇ ਜੀ ਨਹੀਂ ਕਰਦਾ ਹੈਗਾ। ਤੂੰ ਐਂ ਕਰੀ, ਟਿਫਨ ਚ ਪਾ ਦੇ, ਮੈਂ ਉੱਥੇ ਖਾ ਲੂੰਗੀ।
ਹਾਂ ਚਲ ਐਂ ਕਰ ਦੂੰਗੀ, ਪੈਕ ਕਰ ਦੂੰਗੀ। ਕੀ ਗੱਲ ਹੋ ਗਈ, ਪਰੇਸ਼ਾਨ ਲੱਗਦੀ ਹੈ? ਅੱਜ ਬੈਠ।
ਨਾ, ਗੱਲ ਤਾਂ ਕੋਈ ਨਹੀਂ ਹੋਈ।
ਕੀ ਕੱਲ ਵਾਲੀ ਗੱਲ ਦਾ ਗੁੱਸਾ ਕਰ ਗਈ?
ਨਹੀਂ, ਮੈਂ ਭਾਬੀ ਕੀ ਗੁੱਸਾ ਕਰਨਾ, ਨਾਲੇ ਜਿਵੇਂ ਵੀਰੇ ਨੂੰ ਠੀਕ ਲੱਗਦਾ ਮੈਨੂੰ ਉਵੇਂ ਠੀਕ ਆ। ਜੇ ਵੀਰਾ ਚਾਹੁੰਦਾ ਵੀ ਮੈਂ ਅੱਗੇ ਨਾ ਪੜਾਂ ਤਾਂ ਵੀ ਮੈਨੂੰ ਮਨਜ਼ੂਰ ਆ।
ਉਹ ਨਹੀਂ ਜੀਤੀ, ਤੇਰਾ ਵੀਰਾ ਤੇਰੇ ਵਾਸਤੇ ਮਾੜਾ ਥੋੜਾ ਕੁਝ ਸੋਚੂਗਾ। ਉਹਨੇ ਐਂ ਥੋੜਾ ਕਿਹਾ ਵੀ ਤੇਰੀ ਫੀਸ ਨਹੀਂ ਭਰੂਗਾ ਜਾਂ ਮੇਰੇ ਕੋਲ ਪੈਸੇ ਨਹੀਂ ਹੈਗੇ ਜਾਂ ਤੈਨੂੰ ਪੜ੍ਹ ਨਹੀਂ ਲਾਉਣਾ, ਅੱਗੇ ਵੀ ਤਾਂ ਲਾਇਆ ਹੀ ਆ। ਉਹ ਤਾਂ ਐਂ ਕਹਿੰਦਾ ਵੀ ਤੇਰੇ ਦਿਮਾਗ ਤੇ ਬੋਝ ਬਣੂਗਾ ਵੀ ਦੋ ਪਾਸੇ ਕਿਵੇਂ ਜਾਇਆ ਕਰੇਂਗੀ।
ਇਹ ਵੀ ਗੱਲ ਠੀਕ ਆ, ਪਰ ਭਾਬੀ ਜਿਹਨੇ ਪੜ੍ਹਨਾ ਹੋਵੇ ਉਹ ਚਾਹੇ ਚਾਰ ਬੋਝ ਚੱਕ ਲੇ, ਉਹ ਵੀ ਪੜ੍ਹ ਲੂਗਾ।
ਕੋਈ ਗੱਲ ਨਹੀਂ, ਮੈਂ ਤੇਰੇ ਵੀਰੇ ਨਾਲ ਗੱਲ ਕੀਤੀ ਆ, ਮੈਂ ਵੀ ਉਹਨਾਂ ਨੂੰ ਇਹੀ ਗੱਲ ਕਹੀ ਆ ਵੀ ਜੀਤੀ ਨੂੰ ਆਪਾਂ ਅੱਗੇ ਪੜ੍ਹਨ ਲਾਵਾਂਗੇ, 2 ਘੰਟਿਆਂ ਦੀ ਕਲਾਸ ਹੀ ਆ, ਜਾਂ ਪਹਿਲਾਂ ਸਦਿਆਂ ਵਗ ਜਾ ਕਰੂਗੀ, ਸਦਿਆਂ ਜਾ ਕੇ ਲਾ ਲੂਗੀ, ਹਨਾ। ਕੋਈ ਗੱਲ ਨਹੀਂ, ਦੁਬਾਰੇ ਤੇਰੇ ਵੀਰ ਨੂੰ ਮੈਂ ਹੀ ਕਹੂੰਗੀ ਇਹੀ ਗੱਲ, ਚੰਗਾ?
ਠੀਕ ਹੈ ਭਾਬੀ।
ਨਾਲੇ ਉਹਦੇ ਜਿੱਦੇ ਮੰਮੀ ਬਿਮਾਰ ਸੀ, ਤੂੰ ਇੰਨਾ ਭੱਜ ਕੇ ਪਈ, ਮੈਨੂੰ ਕੀ ਗੱਲ?
ਉਹ ਤਾਂ ਭਾਬੀ ਹੁਣ ਦੇਖ, ਹੁਣ ਉੱਥੋਂ ਵਾਲੀ ਤੇਰੀ ਮੰਮੀ ਬਿਮਾਰ ਹੋਵੇ, ਤੈਨੂੰ ਗੁੱਸਾ ਆਊਗਾ ਕਿ ਨਹੀਂ ਆਊਗਾ?
ਨਹੀਂ ਆਊਗਾ ਤਾਂ ਸਹੀ, ਮੈਂ ਤਾਂ ਤੈਨੂੰ ਇਹੀ ਗੱਲ ਕਹਿ ਰਹੀ ਸੀ ਵੀ ਜਦੋਂ ਰਿਪੋਰਟਾਂ 'ਚ ਕੁਝ ਨਹੀਂ ਆਇਆ ਜਾਂ ਕਿਵੇਂ ਕੀ, ਤਾਂ ਇਹ ਮੰਮੀ ਨੂੰ ਕੋਈ ਮਨ 'ਚ ਹੋਰ ਗੱਲ ਹੋਵੇ।
ਇਹ ਵੀ ਗੱਲ ਸਹੀ ਹੈ ਭਾਬੀ, ਬਾਕੀ ਆਪਾਂ ਕਿਸੇ ਦੇ ਦਿਲਾਂ ਦੀਆਂ ਕੀ ਜਾਣਦੇ ਆ ਨਾ ਵੀ ਕਿਹਦੇ ਦਿਲ 'ਚ ਕੀ ਚੱਲਦਾ। ਚੱਲ ਛੱਡ ਭਾਬੀ।
ਹੁਣ ਤੂੰ ਹੋਰਾਂ ਦਿਲਾਂ ਦੀਆਂ ਗੱਲਾਂ ਛੱਡ, ਆਪਦੇ ਦਿਲ ਦੀ ਗੱਲ ਦੱਸ ਵੀ ਹੁਣ ਤਾਂ ਗੱਲ ਹੋਣ ਲੱਗ ਗਈ, ਕਿਵੇਂ ਬਣਦੀ ਹੈ, ਕਿਵੇਂ ਲੱਗਿਆ ਤੈਨੂੰ ਮੁੰਡਾ?
ਕਿਹਦੇ ਨਾਲ ਭਾਬੀ?
ਤੇਰੇ ਮੰਗੇਤਰ ਨਾਲ, ਹੋਰ ਕਿਹਦੇ ਨਾਲ? ਅਸੀਂ ਨੰਬਰ ਦਿੱਤਾ ਸੀਗਾ ਤੇਰਾ, ਤੇਰੀ ਸੱਸ ਕਹਿੰਦੀ ਸੀ ਕੋਈ ਗੱਲ ਨਹੀਂ, ਕਰਿਆ ਕਰੂਗਾ ਗੱਲ, ਤੂੰ ਸਾਨੂੰ ਦੱਸਿਆ ਹੀ ਨਹੀਂ।
ਮੈਨੂੰ ਤਾਂ ਕਦੇ ਫੋਨ ਹੀ ਨਹੀਂ ਆਇਆ ਉਹਦਾ, ਨਾ ਮੈਂ ਕਦੇ ਗੱਲ ਕੀਤੀ ਹੈ।
ਇਸ ਗੱਲ ਨੂੰ ਤਾਂ 5-6 ਦਿਨ ਹੋ ਗਏ, ਅਸੀਂ ਨੰਬਰ ਦਿੱਤਾ। ਉਹ ਤਾਂ ਕਹਿੰਦੀ ਸੀ ਵੀ ਲਾਇਆ ਕਰਾਂਗੇ, ਵੀ ਕਹਿੰਦੀ ਮੈਂ ਵੀ ਲਾਇਆ ਕਰੂ, ਤੇ ਸੱਸ ਦਾ ਫੋਨ ਵੀ ਨਹੀਂ ਆਇਆ ਤੈਨੂੰ?
ਨਾ, ਮੈਨੂੰ ਤਾਂ ਕਿਸੇ ਦਾ ਫੋਨ ਨਹੀਂ ਆਇਆ। ਜੇ ਆਉਂਦਾ ਭਾਬੀ ਮੈਂ ਤੁਹਾਨੂੰ ਦੱਸਦੀ, ਸਗੋਂ ਮੈਂ ਹੋਰ ਕਿਸੇ ਨੂੰ ਨਾ ਦੱਸਦੀ, ਤੈਨੂੰ ਤਾਂ ਮੈਂ ਦੱਸੂੰਗੀ ਨਾ।
ਨਾ ਮੈਂ ਤਾਂ ਐ ਸੀਗਾ ਵੀ ਤੇਰੀ ਗੱਲ ਹੁੰਦੀ ਹੈ ਕਿਤੇ ਵੀ, ਤਾਂ ਹੀ ਤੂੰ ਮੈਨੂੰ ਦੱਸਿਆ ਨਹੀਂ ਹੈਗਾ ਵੀ ਆਪਣੀ ਗੱਲ ਹੀ ਨਹੀਂ ਹੋਈ ਦੁਬਾਰੇ ਉਸ ਬਾਰੇ। ਮੈਂ ਤਾਂ ਐਂ ਸੋਚੀ ਬੈਠੀ ਸੀਗੀ ਵੀ ਤੁਹਾਡੀ ਗੱਲ ਵਧੀਆ ਹੋ ਰਹੀ ਹੈ।
ਲੈ ਭਾਬੀ, ਓਹੋ, ਜੇ ਇਹੋ ਜਿਹੀ ਗੱਲ ਹੁੰਦੀ ਭਾਬੀ, ਮੈਂ ਤੈਨੂੰ ਪਹਿਲੇ ਬੋਲ ਦੱਸ ਦਿੰਦੀ ਵੀ ਹਾਂ ਭਾਈ ਮੇਰੀ ਗੱਲ ਹੁੰਦੀ ਆ। ਪਰ ਸੱਚੀ ਗੱਲ ਦੱਸਾਂ ਨਾ, ਕੋਈ ਗੱਲ ਨਹੀਂ ਹੁੰਦੀ ਹੈਗੀ। ਜੇ ਫੋਨ ਆਇਆ ਵੀ ਹੋਊਗਾ, ਚੱਲ ਮੈਨੂੰ ਪਤਾ ਨਹੀਂ ਲੱਗਿਆ ਹੋਊਗਾ, ਪਰ ਅਗਲਾ ਦੁਬਾਰੇ ਵੀ ਕੋਸ਼ਿਸ਼ ਕਰਦਾ ਨਾ ਫੋਨ ਕਰਨ ਦੀ, ਪਰ ਇਹੋ ਜਿਹਾ ਤਾਂ ਕੋਈ ਫੋਨ ਹੀ ਨਹੀਂ ਆਇਆ ਮੈਨੂੰ।
ਨਾਲੇ ਨਾ ਜਿੱਤੀ ਗੱਲ ਇਹ ਹੈ, ਮੁੰਡੇ ਤਾਂ ਸਗੋਂ ਆਪ ਕਹਿੰਦੇ ਵੀ ਅਸੀਂ ਗੱਲ ਕਰਨੀ ਹੈ ਹਨਾ, ਆਪਾਂ ਨੰਬਰ ਵੀ ਤੇਰਾ ਦੇਤਾ ਉਹਨਾਂ ਨੂੰ, ਫਿਰ ਵੀ ਉਹਨਾਂ ਨੇ ਫੋਨ ਕਿਉਂ ਨਹੀਂ ਕੀਤਾ? ਚੱਲ ਮੰਨਿਆ ਮੁੰਡਾ ਸੰਗ ਮੰਨਦਾ ਹੋਊਗਾ, ਤੇਰੀ ਸੱਸ ਤਾਂ ਤੈਨੂੰ ਫੋਨ ਕਰ ਹੀ ਸਕਦੀ ਸੀ। ਇਹ ਕੀ ਗੱਲ ਹੋਈ? ਚੱਲ ਕੋਈ ਨਾ, ਤੂੰ ਟੈਨਸ਼ਨ ਲੈ ਕੇ, ਕਈ ਵਾਰ ਕੋਈ ਕੰਮ ਹੁੰਦਾ ਅਗਲਾ ਭੁੱਲ ਵੀ ਜਾਂਦਾ ਹਨਾ।
ਚੱਲ ਕੋਈ ਨਹੀਂ ਭਾਬੀ, ਦੇਖ ਕੀ ਪਤਾ ਅਗਲਾ ਇੰਨਾ ਬਿਜ਼ੀ ਹੋਵੇ ਵੀ ਅਗਲਾ ਸੋਚਦਾ ਹੋਊਗਾ ਵੀ ਮੈਂ ਕਿੱਥੇ ਫੋਨ ਕਰਾਂ, ਤੇ ਉਹਨਾਂ ਨੂੰ ਵੀ ਤਾਂ ਪਤਾ ਨਾ ਵੀ ਮੈਂ ਸੈਂਟਰ ਜਾਂਦੀ ਆ, ਫਿਰ ਘਰੇ ਆਉਣੀ ਆ, ਕੰਮ ਕਰਦੀ ਆ, ਵੀ ਉਹ ਬਿਜ਼ੀ ਹੋਊਗੀ, ਅਗਲਾ ਤਾਂ ਐਵੇਂ ਸੋਚ ਕੇ ਨਹੀਂ ਲਾਉਂਦਾ ਹੋਊਗਾ।
ਹਾਂ, ਇਹ ਹੋ ਸਕਦਾ। ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਕਹਿ ਕੇ ਨਾ ਦੁਬਾਰੇ ਗੱਲ ਕਰਾਂਗੇ ਆਪਾਂ ਉਹਨਾਂ ਨਾਲ ਹੈ।
ਛੱਡ ਭਾਬੀ, ਕੋਈ ਗੱਲ ਨਾ ਕਰੀ, ਅਗਲਾ ਕੋਈ ਪਤਾ ਨਹੀਂ ਕਾਹਤੋਂ ਕਹਿੰਦੇ ਨੇ ਬਾਰ-ਬਾਰ।
ਹਾਂ, ਇਹ ਤੇਰੀ ਗੱਲ ਵੀ ਸਹੀ ਆ। ਔਰ ਕਹੂਗਾ ਅਸੀਂ ਤਾਂ ਫੋਨ ਕਰਦੇ ਨਹੀਂ, ਇਹ ਵਾਰੀ ਵਾਰੀ ਕਹਿ ਰਹੇ ਫੋਨ ਕਰ ਫੋਨ ਕਰ ਹਨਾ।
ਅਗਲਾ ਕਹੂਗਾ ਪਤਾ ਨਹੀਂ ਇਹਨਾਂ 'ਚ ਹੀ ਕੋਈ ਖੋਟ ਆ ਜਿਹੜਾ ਇਹ ਬਾਰ-ਬਾਰ ਕਹਿੰਦੇ ਆ।
ਚੱਲ ਕੋਈ ਨਾ, ਮੈਂ ਕੁਛ ਨਹੀਂ ਕਹਿੰਦੀ। ਚੱਲ ਜੇ ਤੈਨੂੰ ਫੋਨ ਆਇਆ ਵੀ ਅੱਜ ਨਹੀਂ ਕੱਲ ਨਹੀਂ ਹਨਾ, ਤੇ ਆਪਦਾ ਵਧੀਆ ਗੱਲ ਕਰੀ ਚੰਗਾ।
ਠੀਕ ਹੈ ਭਾਬੀ।
ਹਾਂ, ਤੇ ਮੈਨੂੰ ਜ਼ਰੂਰ ਦੱਸੀ ਚੰਗਾ ਤੂੰ। ਤੇ ਨਾਲ ਤੂੰ ਮੇਰੇ ਨਾਲ ਨਾ ਕਿਸੇ ਗੱਲ ਤੇ ਗੁੱਸਾ ਨਾ ਹੋਇਆ ਕਰ ਹੈਂ, ਤੂੰ ਤੇ ਮੇਰੀਆਂ ਭੈਣਾਂ ਵਰਗੀ ਆ।
ਨਹੀਂ, ਮੈਂ ਤੇਰੇ ਨਾਲ ਗੁੱਸਾ ਨਹੀਂ ਹੁੰਦੀ ਹੈਗੀ। ਪਤਾ ਗੱਲ ਕੀ ਸੀ, ਮੈਨੂੰ ਉਹਦੇ ਗੁੱਸਾ ਤਾਂ ਆਇਆ ਵੀ ਇੱਕ ਤਾਂ ਮੰਮੀ ਨੀ ਠੀਕ ਹੋ ਰਹੀ ਹੈਗੀ, ਉੱਤੋਂ ਪਤਾ ਵੀ ਨਹੀਂ ਲੱਗ ਰਿਹਾ ਵੀ ਗੱਲ ਕੀ ਆ, ਮੈਨੂੰ ਇਹ ਟੈਨਸ਼ਨ ਵੜ ਵੜ ਖਾਈ ਜਾਂਦੀ ਸੀ।
ਮੈਂ ਸਮਝਦੀ ਆ, ਮੈਂ ਤਾਂ ਹੀ ਤੈਨੂੰ ਬਾਅਦ ਚ ਕੁਛ ਵੀ ਨਹੀਂ ਕਿਹਾ। ਇਹ ਹੁੰਦਾ ਹੀ ਆ, ਜਦੋਂ ਮਾਂ ਪਿਓ ਤੇ ਕੋਈ ਤਕਲੀਫ ਆ ਜਾਏ ਨਾ, ਬੱਚਿਆਂ ਨੂੰ ਟੈਨਸ਼ਨ ਹੁੰਦੀ ਹੁੰਦੀ ਆ। ਮੈਂ ਤੇਰੀ ਗੱਲ ਸਮਝ ਗਈ ਸੀ। ਤੇ ਰਹੀ ਗੱਲ ਤੇਰੀ ਪੜ੍ਹਾਈ ਦੀ, ਤੇ ਉਹ ਤੇਰੇ ਵੀਰੇ ਨਾਲ ਮੈਂ ਆਪੇ ਗੱਲ ਕਰੂੰਗੀ, ਮੈਂ ਆਪੇ ਮਨਾਉਂਗੀ, ਤੈਨੂੰ ਕੁਛ ਕਹਿਣ ਦੀ ਲੋੜ ਨਹੀਂ ਹੈਗੀ, ਠੀਕ ਹੈ? ਹਾਂ ਚੰਗਾ, ਖੁਸ਼ ਹੋ ਕੇ ਜਾਈਂ ਚੰਗਾ। ਮੈਂ ਤੇਰਾ ਟਿਫਨ ਪੈਕ ਕਰਦੀ ਆ।